ਇਹਦੇ ਵਿੱਚ ਇਹ ਆ, ਕੋਈ ਮਰਦ ਪ੍ਰਧਾਨ ਨੂੰ ਇਹ ਲੱਗ ਰਿਹਾ ਵੀ ਹਰਪ੍ਰੀਤ ਜਿਹੜੀ ਹੈਗੀ ਆ ਮੇਰਾ ਜਿਹੜਾ ਤੋਰੀ ਫੁਲਕਾ ਉਹ ਬੰਦ ਕਰ ਰਹੀ ਆ,
ਅੱਛਾ ਜੀ।
ਤੇ ਉਹਨੇ ਉੱਠ ਕੇ ਮੂੰਹ ਚੱਕ ਕੇ ਮਤਲਬ ਕਿ ਇਹ ਕਹਿਤਾ ਵੀ ਹਰਪ੍ਰੀਤ ਕਰੈਕਟਰ ਪਿੱਛੋਂ ਇਹ ਆ ਉਹ ਆ, ਐਲੀਗੇਸ਼ਨ ਲਾਉਣ ਦੀ ਗੱਲ ਕੀਤੀ ਆ ਮੂੰਹ ਚੱਕ ਕੇ।
ਐਲੀਗੇਸ਼ਨ ਲਾਉਂਦੇ ਨੇ।
ਹੁਣ ਉਹਨੂੰ ਭੁਗਤਣਾ ਪੈ ਰਿਹਾ ਤੇ ਚੱਲ ਰਿਹਾ ਉਹ ਸਾਡਾ, ਤੇ ਬੰਦੇ ਦੀ ਤਸੱਲੀ ਕਰਾਉਂਗੀ। ਪੀਪੀ ਸੁਖਵਿੰਦਰ ਸੀਗਾ ਨਾਮ, ਇਹੀ ਸੀਗਾ ਕੁਛ ਮੁਲਾਜ਼ਮ ਦਾ, ਵੀ ਉਹਨਾਂ ਦੀ ਕੁੜੀ ਨੂੰ ਕਮੈਂਟ ਕਰਤਾ ਗਲਤ, ਤੇ ਉਹਦੇ ਪਿੱਛੇ ਵਿਵਾਦ ਬਹੁਤ ਖੜਾ ਹੋਇਆ ਤੇ ਉਹਨੂੰ ਜਾ ਕੇ ਅੰਦਰੋਂ ਘਰੋਂ ਵੀ lakhasdhana ਜਿਹੜਾ ਹੈਗਾ ਗੈਂਗਸਟਰ ਸੀਗਾ, ਤੇ ਉੱਥੇ ਗ੍ਰਿਫਤਾਰੀਆਂ ਪਈਆਂ ਸਾਡੀਆਂ।
ਅੱਛਾ ਜੀ।
ਸ਼ਾਮ ਤੱਕ ਸਾਨੂੰ ਰੱਖਿਆ ਤੇ ਸ਼ਾਮ ਨੂੰ ਹਨੇਰੇ ਹੋਏ ਸਾਨੂੰ ਮਤਲਬ ਕਿ ਉੱਥੋਂ ਛੱਡਿਆ। ਤੇ ਸਰਦਾਰ ਭਗਵੰਤ ਮਾਨ ਜੀ ਆਏ, ਵੱਡੀ ਪੱਧਰ ਤੇ ਵੋਟਾਂ ਪਾਈਆਂ। ਸਾਡੇ ਮੁੱਖ ਮੰਤਰੀ ਸਾਹਿਬ ਨੇ ਪਹਿਲ ਦੇ ਆਧਾਰ ਤੇ ਇੱਕ ਕਮੇਟੀ ਕੀਤੀ ਆ ਕੇ ਉਰੇ। ਹਾਂ, ਕਾਂਸਟੇਬਲ ਜਿਹੜੀ tharwalimadam, tharwalimadam ਮਤਲਬ ਕਿ ਜਿਨ੍ਹਾਂ ਨੇ ਗ੍ਰਿਫਤਾਰ ਕੀਤੀ ਉਹਨਾਂ ਨੂੰ ਸਸਪੈਂਡ ਕਰਤਾ ਨਾ।
ਜੀ। ਇਹ ਇੱਕ ਨਸ਼ਾ ਹੋਰ punjab 'ਚ ਆਇਆ, ਉਹ ਸੋਸ਼ਲ ਮੀਡੀਆ ਦਾ।
ਮਹਿਰੋਂ ਨੇ ਕੀਤਾ ਕਤਲ ਕੀਤਾ ਆਪਣਾ ਕੰਚਨ ਨਾਮ ਦੀ ਕੁੜੀ ਆ, ਮੈਂ ਕਿਉਂਕਿ ਕੰਚਨ ਕੁਮਾਰੀ ਹੀ ਕਹੂੰਗੀ।
ਕੰਚਨ ਕੁਮਾਰੀ। ਪਿਛਲੇ ਸਮੇਂ ਵਿੱਚ ਕੀ ਹੁੰਦਾ ਸੀ ਵੀ ਔਰਤਾਂ ਨੂੰ ਹਮੇਸ਼ਾ ਮਰਦ ਦੇ ਪਿੱਛੇ ਰੱਖਿਆ ਜਾਂਦਾ ਸੀ, ਪਰ ਜਿਉਂ-ਜਿਉਂ ਸਮਾਂ ਬਦਲਦਾ ਰਿਹਾ, ਔਰਤ ਨੂੰ ਔਰਤ ਮੋਢੇ ਨਾਲ ਮੋਢਾ ਲਾ ਕੇ ਮਰਦ ਦੇ ਨਾਲ ਚੱਲਣ ਲੱਗ ਪਈ। ਤੇ ਉਹ ਅਜਿਹਾ ਕੋਈ ਕੰਮ ਨਹੀਂ ਜਿਹੜਾ ਅੱਜ ਦੇ ਟਾਈਮ ਵਿੱਚ ਮਰਦ ਨਾ ਕਰ ਸਕਦਾ ਹੋਵੇ, ਔਰਤ ਨਾ ਕਰ ਸਕਦੀ ਹੋਵੇ। ਇਹ ਸਾਰਾ ਕੁਝ ਸੰਭਵ ਇਹਨਾਂ ਭੈਣਾਂ ਕਰਕੇ ਹੋਇਆ ਜੋ ਘਰਾਂ ਚੋਂ ਬਾਹਰ ਨਿਕਲ ਕੇ ਆਮ ਲੋਕਾਂ ਦੇ ਮੁੱਦਿਆਂ ਨੂੰ ਪਬਲਿਕ ਤੱਕ, ਸਰਕਾਰਾਂ ਤੱਕ ਲੈ ਕੇ ਜਾਂਦੀਆਂ ਨੇ ਤੇ ਉਠਾਉਂਦੀਆਂ ਨੇ। ਤੇ ਇਹਨਾਂ ਭੈਣਾਂ ਵਿੱਚੋਂ ਇੱਕ ਭੈਣ ਅੱਜ ਸਾਡੇ ਨਾਲ ਮੌਜੂਦ ਆ, harpreetkaurdhuri, ਤੇ ਜਾਣਾਂਗੇ ਇਹਨਾਂ ਨਾਲ ਇਹਨਾਂ ਦੇ ਸਮਾਜ ਨਾਲ ਉਪਲਬਧੀਆਂ ਬਾਰੇ ਤੇ ਕਿਸ ਕਿਸ ਕੰਮ ਵਿੱਚ ਇਹ ਸਮਾਜ ਵਿੱਚ ਹਿੱਸਾ ਪਾਉਂਦੇ ਨੇ। ਤੇ ਮਿਲਾਉਂਦੇ ਹਾਂ ਤੁਹਾਨੂੰ ਭੈਣ harpreetkaurdhuri ਨਾਲ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣੇ, ਸਭ ਤੋਂ ਪਹਿਲਾਂ ਇਹੀ ਪੁੱਛਾਂਗੇ ਤੁਹਾਡੇ ਤੋਂ ਵੀ ਤੁਹਾਡੇ ਲਵੇ ਅਹੁਦਾ ਕਿਹੜਾ punjab ਲੈਵਲ ਦਾ ਜੀ?
ਵੀਰ ਜੀ ਮੇਰੇ ਕੋਲੇ ਨਾਰੀ ਏਕਤਾ ਜਬਰ ਵਿਰੋਧੀ ਫਰੰਟ ਦੀ ਸੂਬਾ ਪ੍ਰਧਾਨ ਆ, ਜੋ ਮਜ਼ਦੂਰ ਔਰਤਾਂ ਦੀ ਜਥੇਬੰਦੀ ਆ, ਜਿਹਦੇ ਵਿੱਚ ਔਰਤਾਂ ਨੂੰ ਮਾਣ ਸਨਮਾਨ ਦਿੱਤਾ ਜਾਂਦਾ, ਔਰਤਾਂ ਤੇ ਜੋ ਜ਼ੁਲਮ ਹੁੰਦੇ ਨੇ, ਅਤਿਆਚਾਰ ਹੁੰਦੇ ਨੇ, ਉਹਨਾਂ ਦੇ ਖਿਲਾਫ ਆਵਾਜ਼ ਉਠਾਈ ਜਾਂਦੀ ਆ ਤੇ ਵਿਰੋਧ ਕੀਤਾ ਜਾਂਦਾ।
ਠੀਕ ਹੈ ਭੈਣੇ। ਭੈਣੇ, ਇੱਕ ਨਾ ਵੀ ਜਿਵੇਂ ਅੱਜ ਦੇ ਟਾਈਮ ਦੇ ਵਿੱਚ ਇੱਕ ਲੇਡੀਜ਼ ਨੂੰ, ਔਰਤ ਨੂੰ ਘਰੋਂ ਅਲਾਓ ਨਹੀਂ ਕਰਦੇ, ਘਰ ਦੇ ਅਲਾਓ ਨਹੀਂ ਕਰਦੇ, ਨਿਕਲਣਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ। ਤੁਸੀਂ ਇੱਕ ਗਰੀਬ ਪਰਿਵਾਰ ਜਾਂ ਫਿਰ ਜੇ ਕਹਿ ਲਈਏ ਵੀ ਜਿਸ 'ਤੇ ਨਿਆਂ ਅਨਿਆਏ ਹੁੰਦਾ ਹੋਵੇ, ਉਹ ਪਰਿਵਾਰ ਨਾਲ ਤੁਸੀਂ ਜਾ ਕੇ ਖੜ੍ਹਦੇ ਹੋ ਅਤੇ ਉਹਨਾਂ ਦੀ ਮਦਦ ਕਰਦੇ ਹੋ, ਅਤੇ ਤੁਹਾਨੂੰ ਫੈਮਿਲੀ ਅਲਾਓ ਕਰਦੀ ਹੈ ਜਾਂ ਫਿਰ ਫਰੀਡਮ ਮਿਲ ਜਾਂਦੀ ਹੈ, ਟਾਈਮ ਮਿਲ ਜਾਂਦਾ, ਪਰ ਫੈਮਿਲੀ ਵੀ ਸਾਹਮਣੇ ਹੁੰਦੀ ਹੈ ਨਾ ਜੀ?
ਬਿਲਕੁਲ ਬਿਲਕੁਲ ਵੀਰ ਜੀ। ਵੀਰ ਜੀ, ਫੈਮਿਲੀ ਕੁਝ ਕੁ ਹੁੰਦੇ ਨੇ, ਫੈਮਿਲੀ ਦੇ ਵਿੱਚ ਰੁਝਾਨ ਇੱਦਾਂ ਦੇ ਜਿਹੜੇ ਮਤਲਬ ਕਿ ਦਿੱਕਤ ਆਉਂਦੀ ਆਉਂਦੀ ਆ। ਪਹਿਲਾਂ ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਾਂ, ਮੈਨੂੰ ਬਾਰਾਂ ਸਾਲ ਹੋ ਗਏ ਮੇਰਾ ਡਿਵੋਰਸ ਹੋਏ ਨੂੰ।
ਅੱਛਾ ਜੀ,
ਮੇਰੇ ਦੋ ਬੇਟੀਆਂ ਨੇ ਅਤੇ ਮਤਲਬ ਕਿ ਪਰਿਵਾਰ ਦੇ ਵਿੱਚ ਮੈਂ ਆਪਣੇ ਪੇਕੇ ਘਰੇ ਰਹੀ ਹਾਂ ਅਤੇ ਪੇਕੇ ਘਰੇ ਤੋਂ ਹੁਣ ਆਪਣਾ ਸੈਪਰੇਟ ਆਪਣੇ ਮਕਾਨ ਦੇ ਵਿੱਚ ਰਹਿਣ ਲੱਗ ਗਈ ਹਾਂ ਅਤੇ ਦੋ ਮੇਰੇ ਬੇਟੀਆਂ ਨੇ, ਇੱਕ ਮੈਂ ਹਾਂ ਅਤੇ ਦਸ ਬਾਰਾਂ ਸਾਲ ਹੋ ਗਏ ਮੈਂ ਮੈਰਿਜ ਨਹੀਂ ਕਰਵਾਈ, ਬੇਟੀਆਂ ਵੀ ਮੇਰੀਆਂ ਬਰਾਬਰ ਦੀਆਂ ਹੋ ਰਹੀਆਂ ਨੇ।
ਠੀਕ ਹੈ ਭੈਣੇ।
ਅਤੇ ਮੈਂ ਇਸ ਫੀਲਡ ਦੇ ਵਿੱਚ ਤਾਂ ਹੀ ਆਈ ਹਾਂ ਕਿਉਂਕਿ ਸਮਾਜ ਆ ਜਿਹੜਾ, ਸਮਾਜ ਸਾਡੀਆਂ ਔਰਤਾਂ ਨੂੰ ਹੋਰ ਨਿਗਾਹ ਨਾਲ ਦੇਖਦਾ। ਚਾਹੇ ਅੱਜ ਅਸੀਂ ਆਪਣੇ ਭਰਾ ਨਾਲ ਜਾਂਦੇ ਹੋਈਏ, ਤੁਰੇ ਜਾਂਦੇ ਹੋਈਏ, ਉੱਥੇ ਵੀ ਸਮਾਜ ਸਾਡੀਆਂ ਗੱਲਾਂ ਕਰੂਗਾ ਵੀ ਇਹ ਮਤਲਬ ਕਿ ਦੋ ਆਸ਼ਿਕ ਜਾ ਰਹੇ ਨੇ। ਅਤੇ ਸਮਾਜ ਸਾਡਾ ਜਿਹੜਾ ਹੈਗਾ ਬਹੁਤ ਜ਼ਿਆਦਾ ਮਤਲਬ ਕਿ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਕੁਝ ਕੁ ਹੈਗੇ ਨੇ ਇੱਦਾਂ ਦੇ ਜਿਹੜਾ ਔਰਤ ਨੂੰ ਖਾਸ ਕਰਕੇ ਸਮਾਜ ਦੇ ਵਿੱਚ ਵਿਚਰਨਾ ਬਹੁਤ ਔਖਾ। ਅਤੇ ਜੇ ਦੇਖਿਆ ਜਾਵੇ ਪਿੱਛੇ ਸਾਡੀਆਂ ਮਾਈ ਭਾਗੋ, ਸਵਿਤਰੀ ਬਾਈ ਫੂਲੇ ਵਰਗੀਆਂ, ਜੇ ਉਹਨਾਂ ਦੀ ਅਸੀਂ ਕਿਤਾਬਾਂ ਪੜ੍ਹਦੇ ਹਾਂ, ਕੋਈ ਫਿਲਮਾਂ ਦੇਖਦੇ ਹਾਂ ਅਸੀਂ, ਹੁਣ ਸਵਿਤਰੀ ਬਾਈ ਫੂਲੇ ਦੀ ਫਿਲਮ ਆਈ ਸੀਗੀ, ਵਧੀਆ ਚੀਜ਼ਾਂ ਦੇਖਦੇ ਹਾਂ, ਤਾਂ ਉਹਨਾਂ ਦੇ ਵਿੱਚੋਂ ਇਹ ਕ੍ਰਾਂਤੀਕਾਰੀ ਫਿਲਮ ਦੇਖਣ ਦੇ ਵਿੱਚ ਜਜ਼ਬਾ ਆਉਂਦਾ ਵੀ ਸਾਨੂੰ ਇਹਦੇ ਵਿੱਚ ਸਰਟੀਫਿਕੇਟਾਂ ਦੀ ਲੋੜ ਨਹੀਂ ਹੈਗੀ ਸੰਘਰਸ਼ ਲੜਨ ਲਈ, ਕਿਉਂਕਿ ਔਰਤਾਂ ਨੂੰ ਅੱਗੇ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਵੀਰ ਜੀ।
ਬਿਲਕੁਲ। ਇੱਕ ਭੈਣੇ, ਤੁਸੀਂ ਜਦੋਂ ਕਿਸੇ ਦੇ ਨਾਲ ਜਾ ਕੇ ਖੜ੍ਹਦੇ ਹੋ, ਕਿਸੇ 'ਤੇ ਅੱਤਿਆਚਾਰ ਹੁੰਦਾ ਜਾਂਦੇ ਹੋ, ਸੰਘਰਸ਼ ਦੇ ਵਿੱਚ ਜਾਂਦੇ ਹੋ, ਉਦੋਂ ਤੁਹਾਨੂੰ ਉਹ ਖੁਦ ਕਾਲ ਕਰਕੇ ਬੁਲਾਉਂਦਾ ਪਰਿਵਾਰ, ਪੀੜਤ ਪਰਿਵਾਰ, ਜਾਂ ਫਿਰ ਤੁਸੀਂ ਵੀ ਤੁਹਾਨੂੰ ਪਤਾ ਲੱਗਦਾ ਤੁਸੀਂ ਆਪ ਜਾ ਕੇ ਉਹਨਾਂ ਦੀ ਮਦਦ ਕਰਦੇ ਹੋ?
ਹਾਂਜੀ ਵੀਰ ਜੀ, ਸਾਨੂੰ ਫੋਨ ਆਉਂਦੇ ਨੇ, ਕਈ ਵਾਰ ਸੋਸ਼ਲ ਮੀਡੀਆ ਰਾਹੀਂ ਫੋਨ ਆਉਂਦੇ ਨੇ, ਫੋਨ ਨੰਬਰ ਪਾਇਆ ਹੋਇਆ, ਜਾਂ ਫਿਰ ਸਾਡੇ ਪਿੰਡਾਂ ਦੇ ਵਿੱਚ ਕਮੇਟੀਆਂ ਬਣੀਆਂ ਹੋਈਆਂ ਨੇ, ਇੱਕ ਦੂਜੇ ਨੂੰ ਨੰਬਰ, ਜਿੱਥੇ ਵੀ ਕੋਈ ਅੱਤਿਆਚਾਰ ਹੁੰਦਾ, ਚਾਹੇ ਉੱਥੇ ਭੈਣ ਆ ਚਾਹੇ ਭਰਾ ਵੀ ਹੈਗਾ ਸਾਡਾ, ਕੋਈ ਭਰਾ ਨਾਲ ਵੀ ਜ਼ੁਲਮ ਹੋ ਰਿਹਾ। ਮਜ਼ਦੂਰ ਦਬਕੇ ਦੇ ਵਿੱਚੋਂ ਮੈਂ ਉੱਠੀ ਹੋਈ ਹਾਂ, ਮੈਨੂੰ ਪਤਾ ਸਾਡੇ ਮਜ਼ਦੂਰਾਂ ਦੀਆਂ ਕੀ ਸਥਿਤੀਆਂ ਨੇ, ਕਿਉਂਕਿ ਉਹੀ ਕਰਨਾ ਉਹੀ ਖਾਣਾ, ਚਾਹੇ ਉਹ ਸਰਕਾਰਾਂ ਨਾਲ ਭਿੜਨਾ ਹੋਵੇ, ਚਾਹੇ ਅਸੀਂ ਪ੍ਰਸ਼ਾਸਨ ਨਾਲ ਭਿੜਨਾ ਹੋਵੇ, ਉੱਥੇ ਮੈਂ ਦਬੂੰਗੀ ਨਹੀਂ, ਉੱਥੇ ਮੈਂ ਅੱਗੇ ਆਊਂਗੀ। ਕਿਉਂਕਿ ਦੇਖੋ ਇੱਥੇ ਦੋ ਨੰਬਰ ਦਾ ਕੰਮ ਨਹੀਂ ਮੈਂ ਕਰਦੀ ਹੈਗੀ, ਮੈਂ ਕੋਈ ਚਿੱਟਾ ਨਹੀਂ ਵੇਚਦੀ, ਮੈਂ ਕੋਈ ਮਤਲਬ ਕਿ ਇੱਥੇ ਨਸ਼ਾ ਭੀ ਫੀਮ ਭੁੱਕੀ ਨਹੀਂ ਵੇਚਦੀ, ਮਤਲਬ ਕਿ ਮੈਂ ਸੰਘਰਸ਼ ਲੜ ਰਹੀ ਹਾਂ, ਮੈਂ ਇੱਕ ਨੰਬਰ ਦਾ ਕੰਮ ਕਰ ਰਹੀ ਹਾਂ।
ਬਿਲਕੁਲ ਜੀ।
ਅਤੇ ਇੱਥੇ ਮੇਰੇ 'ਤੇ ਪਰਚੇ ਵੀ ਹੁੰਦੇ ਨੇ, ਮੈਨੂੰ ਜੇਲ੍ਹ ਵੀ ਜਾਣਾ ਪਊਗਾ ਤਾਂ ਮੈਨੂੰ ਆਪਣੇ ਆਪ 'ਤੇ ਬਹੁਤ ਮਾਣ ਹੋਊਗਾ ਕਿ ਮੈਂ।
ਇੱਕ ਭੈਣੇ, ਤੂੰ ਔਰਤ ਦਾ ਕਹਿਣਾ, ਜਿਵੇਂ ਕੋਈ ਪੁਲਿਸ ਵੀ ਸੰਘਰਸ਼ ਦੇ ਵਿੱਚ ਜਦੋਂ ਧਰਨੇ ਲੱਗੇ ਹੁੰਦੇ ਨੇ, ਪੁਲਿਸ ਆ ਜਾਂਦੀ ਆ, ਇੱਕ ਔਰਤ ਦਾ ਫੇਸ ਕਰਨਾ ਇਹ ਚੀਜ਼ ਬਹੁਤ ਵੱਡੀ ਗੱਲ ਆ।
ਬਿਲਕੁਲ ਬਿਲਕੁਲ
ਕਿੱਦਾਂ ਤੁਸੀਂ ਫਿਰ ਇਹ ਚੀਜ਼ਾਂ ਨੂੰ ਫੇਸ ਕਿੱਦਾਂ ਕਰਦੇ ਹੋ?
ਬਿਲਕੁਲ। ਪਹਿਲਾਂ ਵੀਰ ਜੀ ਹੋਇਆ ਕਿਉਂਕਿ ਮੈਂ ਆਪਣੀ ਜਿਹੜੀ ਲੜਾਈ ਆਪਣੇ ਸਹੁਰੇ ਪਰਿਵਾਰ ਨਾਲ ਲੜੀ ਆ ਜਿਹੜੀ, ਅਤੇ ਉੱਥੇ ਮੈਂ ਕੋਰਟ ਦੇ ਵਿੱਚ ਤਿੰਨ ਚਾਰ ਸਾਲ ਮੈਂ ਆਪਣਾ ਕੇਸ ਲੜਿਆ।
ਅੱਛਾ ਜੀ,
ਤੇ ਉੱਥੇ ਥੋੜ੍ਹਾ ਜਿਹਾ ਦਿੱਕਤ ਆਈ। ਤੇ ਬਾਅਦ ਦੇ ਵਿੱਚ ਜਦੋਂ ਮੈਂ ਇਸ ਲਾਈਨ ਦੇ ਵਿੱਚ ਪਈ ਪ੍ਰਾਈਵੇਟ ਜੋਬ ਕਰਕੇ, ਉਦੋਂ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਸਾਡੇ ਸਮਾਜ ਦੇ ਵਿੱਚ ਸਾਡੀਆਂ ਔਰਤਾਂ ਨਾਲ ਬਹੁਤ ਜ਼ਿਆਦਾ ਅੱਤਿਆਚਾਰ ਜ਼ੁਲਮ ਹੋ ਰਿਹਾ। ਅੱਗੋਂ ਮੇਰੇ ਵੀ ਦੋ ਧੀਆਂ ਨੇ, ਮੈਨੂੰ ਲੜਾਈ ਲੜਨ ਦੀ ਲੋੜ ਆ, ਕਿਉਂਕਿ ਕੁਝ ਕੁ ਦੇਖੋ ਸਿਆਣੇ ਕਹਿ ਦਿੰਦੇ ਨੇ ਵੀ ਬੰਦੇ ਤੋਂ ਬਗੈਰ ਔਰਤ ਦਾ ਹੈ ਨਹੀਂ ਕੁਛ, ਪਰ ਮੈਂ ਇੱਥੇ ਕਹਿੰਦੀ ਹਾਂ ਵੀ ਔਰਤ ਇਕੱਲੀ ਲੜਾਈ ਲੜ ਸਕਦੀ ਆ, ਆਪਣੇ ਬੱਚਿਆਂ ਨੂੰ ਪਾਲ ਸਕਦੀ ਆ, ਜੇ ਆਪਣਾ ਸਾਫ ਸੁਥਰਾ ਚੱਲੇ ਔਰਤ ਵੀ। ਕੋਈ ਮਤਲਬ ਕਿ ਉੱਠ ਕੇ ਕੋਈ ਇਹ ਕਹਿ ਨਹੀਂ ਸਕਦਾ, ਹੁਣ ਮੈਨੂੰ ਕੋਈ ਤੁਰਿਆ ਜਾਂਦਾ ਇਹ ਨਹੀਂ ਕਹਿ ਸਕਦਾ ਵੀ ਹਰਪ੍ਰੀਤ ਆਏ ਆ, ਹਰਪ੍ਰੀਤ ਆਏ ਆ। ਮਤਲਬ ਕਿ ਮੈਂ ਆਪਣਾ ਵਧੀਆ ਸਾਫ ਸੁਥਰਾ ਕੰਮ ਕਰ ਰਹੀ ਹਾਂ, ਜੈਨੂਅਨ ਕੰਮ ਕਰ ਰਹੀ ਹਾਂ। ਕੋਈ ਮਰਦ ਪ੍ਰਧਾਨ ਮਤਲਬ ਕਿ ਮੇਰੇ ਤੇ ਉਂਗਲ ਨਹੀਂ ਚੁੱਕ ਸਕਦਾ। ਜੇ ਉਂਗਲ ਚੁੱਕੂਗਾ ਤਾਂ ਮੈਂ ਉਹਦੀ ਤਸੱਲੀ ਕਰਾਉਂਗੀ, ਪਤਾ ਲੱਗੂ ਵੀ ਹਾਂ ਇੱਕ ਔਰਤ ਸੀ, ਇਹਨੇ ਮੇਰੀ ਤਸੱਲੀ ਕਰਾਈ ਆ। ਸੋ ਮੈਂ ਲੜਾਈ ਆਪਦੀ ਜਿਹੜੀ ਮਤਲਬ ਕਿ ਲੜੀ ਆ ਕੋਰਟ ਦੇ ਵਿੱਚ ਮੈਂ ਆਪਣੇ ਪਰਿਵਾਰ ਨਾਲ, ਉੱਥੇ ਮੈਨੂੰ ਇਹ ਕਹਿ ਦਿੱਤਾ ਸੀਗਾ ਵੀ ਇੱਕ ਜਿਹੜੀ ਇਹ ਕੁੜੀਆਂ ਜੰਮੀ ਜਾਂਦੀ ਆ। ਮੇਰਾ ਸਹੁਰਾ ਪਰਿਵਾਰ ਜਿਹੜਾ ਪੁੱਛਾ ਦਿੰਦਾ ਸੀਗਾ ਉੱਥੇ, ਜਿਵੇਂ ਵੀ ਕਿ ਆਪਣਾ ਟੂਣੇ ਟਾਮਣ ਕਰਦੇ ਹੁੰਦੇ ਨੇ ਜਾਂ ਪੁੱਛਾ ਦਿੰਦੇ ਹੁੰਦੇ ਨੇ, ਸਹੁਰਾ ਪਰਿਵਾਰ ਦੇ ਰਿਹਾ ਸੀਗਾ।
ਅੱਛਾ ਜੀ। ਹਾਂਜੀ ਹਾਂਜੀ,
ਹੁਣ ਤੁਹਾਡੇ ਲਾਈਵ ਦੇ ਰਾਹੀਂ ਵੀ ਸੁਣਦੇ ਵੀ ਹੋਣਗੇ ਪਰਿਵਾਰ ਇਹ ਗੱਲ, ਖੁਦ ਦੇ ਮੇਰੇ ਹਸਬੈਂਡ ਨੇ ਇਹ ਗੱਲ ਕਹੀ ਸੀ। ਉਦੋਂ ਬਾਅਦ ਦੇ ਵਿੱਚ ਮਨ ਦੇ ਵਿੱਚ ਇਹ ਧਾਰ ਲਿਆ ਵੀ ਆਪਾਂ ਨੇ ਮੈਰਿਜ ਨਹੀਂ ਕਰਵਾਉਣੀ, ਕੁੜੀਆਂ ਨੂੰ ਪਾਲਣਾ, ਇਹਨਾਂ ਨੂੰ ਪੈਰਾਂ ਸਿਰ ਤੇ ਕਰਨਾ, ਸਮਾਜ ਨੂੰ ਦਿਖਾਉਣਾ ਵੀ ਹਾਂ ਜਿਹੜੀ ਗੱਲ ਤੁਸੀਂ ਨੇ ਕਹੀ ਸੀ ਉਹ ਗਲਤ ਸੀ, ਵੀ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ।
ਬਿਲਕੁਲ। ਤੇ ਤੁਸੀਂ ਇਹ ਚਲੋ ਆਪਾਂ ਇਹ ਗੱਲ ਕਰ ਰਹੇ ਹਾਂ, ਇੱਕ ਨਾ ਪਿੱਛੇ ਜਿਹੇ ਫੇਸਬੁੱਕ ਤੇ ਨਿਹੰਗਾਂ ਦੀ ਵੀਡੀਓ ਉਹਨਾਂ ਨੇ ਸ਼ੇਅਰ ਕੀਤੀ ਸੀ, ਜਿਹਦੇ ਉਹ ਵੀਡੀਓ ਵਿੱਚ ਉਹ ਸਰੇਆਮ ਕਹਿ ਰਹੇ ਸੀ ਵੀ ਅਸੀਂ ਜੋ harpreetkaurdhuri ਨਾਲ ਹੋ ਰਿਹਾ ਅਸੀਂ ਉਹਦਾ ਡਟ ਕੇ ਅਸੀਂ ਉਹਨਾਂ ਨਾਲ ਖੜ੍ਹੇ ਹਾਂ, ਵੀ ਕੋਈ ਭੈਣ ਵੱਲ ਕੋਈ ਉਂਗਲ ਨਹੀਂ ਕਰ ਸਕਦਾ।
ਹਾਂਜੀ,
ਉਹ ਮੈਟਰ ਕੀ ਸੀ ਜੀ?
ਉਹ ਵੀਰ ਜੀ ਉਹ ਚੱਲ ਰਿਹਾ ਹਜੇ ਮੈਟਰ।
ਅੱਛਾ ਜੀ।
ਉਹ ਮੈਟਰ ਇਹ ਸੀਗਾ, ਜਦੋਂ ਆਪਾਂ ਸਮਾਜ ਦੇ ਵਿੱਚ ਵਿਚਰਦੇ ਹਾਂ, ਉਹੀ ਗੱਲ ਆ ਗਈ ਦੁਬਾਰੇ, ਤਾਂ ਸਾਡੇ ਤੇ ਉਂਗਲਾਂ ਹੋਣਗੀਆਂ ਹੀ ਹੋਣਗੀਆਂ, ਕਿਉਂਕਿ ਸਾਡੇ ਜਿਹੜੇ ਸੌ ਦੇ ਵਿੱਚੋਂ ਇੱਕ ਦੋਸਤ ਹੋਊਗਾ, ਬਾਕੀ ਸਾਡੇ ਸਾਰੇ ਦੁਸ਼ਮਣ ਹੀ ਹੋਣਗੇ।
ਅੱਛਾ ਜੀ।
ਜ਼ਿਆਦਾਤਰ ਮੇਰੇ ਦੁਸ਼ਮਣ ਹੀ ਨੇ, ਦੋਸਤ ਨਹੀਂ ਹੈਗਾ ਕੋਈ ਮੇਰਾ। ਤੇ ਇਹਦੇ ਵਿੱਚ ਇਹ ਆ, ਕੋਈ ਮਰਦ ਪ੍ਰਧਾਨ ਨੂੰ ਇਹ ਲੱਗ ਰਿਹਾ ਵੀ ਹਰਪ੍ਰੀਤ ਜਿਹੜੀ ਹੈਗੀ ਆ ਮੇਰਾ ਜਿਹੜਾ ਤੋਰੀ ਫੁਲਕਾ ਉਹ ਬੰਦ ਕਰ ਰਹੀ ਆ,
ਅੱਛਾ ਜੀ।
ਤੇ ਉਹਨੇ ਉੱਠ ਕੇ ਮੂੰਹ ਚੱਕ ਕੇ ਮਤਲਬ ਕਿ ਇਹ ਕਹਿਤਾ ਵੀ ਹਰਪ੍ਰੀਤ ਕਰੈਕਟਰ ਪਿੱਛੋਂ ਇਹ ਆ ਉਹ ਆ, ਐਲੀਗੇਸ਼ਨ ਲਾਉਣ ਦੀ ਗੱਲ ਕੀਤੀ ਆ ਮੂੰਹ ਚੱਕ ਕੇ।
ਐਲੀਗੇਸ਼ਨ ਲਗਾਤਾ ਤੁਹਾਡੇ ਤੇ।
ਹੁਣ ਉਹਨੂੰ ਭੁਗਤਣਾ ਪੈ ਰਿਹਾ ਤੇ ਚੱਲ ਰਿਹਾ ਉਹ ਸਾਡਾ, ਤੇ ਬੰਦੇ ਦੀ ਤਸੱਲੀ ਕਰਾਉਂਗੀ, ਚਾਹੇ ਮੈਨੂੰ ਜਿੱਥੇ ਤੱਕ ਵੀ ਜਾਣਾ ਪਵੇ ਮੈਂ ਜਾਊਂਗੀ, ਉਸ ਬੰਦੇ ਦੀ ਤਸੱਲੀ ਕਰਾ ਕੇ ਹਟੂੰਗੀ, ਕਿਉਂਕਿ ਉਹ ਮਰਦ ਪ੍ਰਧਾਨ ਆ ਗਿਆ। ਮਤਲਬ ਕਿ ਚਲੋ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ, ਕਈ ਮੇਰੇ ਭਰਾ ਸਪੋਰਟ ਵੀ ਕਰ ਰਹੇ ਨੇ ਮੇਰੀ ਬਹੁਤ ਜ਼ਿਆਦਾ, ਜਿੱਦਾਂ ਕਿ ਹੁਣ ਤੁਸੀਂ ਕਹਿ ਕੇ ਹਟੇ ਹੋ ਸੋਸ਼ਲ ਮੀਡੀਆ ਰਾਹੀਂ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਤੇ ਉਹਨਾਂ ਨੇ ਵੀ ਕਿਹਾ ਵੀ ਹਰਪ੍ਰੀਤ ਜਿੱਥੇ ਵੀ ਲੋੜ ਆ ਤਾਂ ਅਸੀਂ ਆਵਾਂ। ਵੀ ਮੈਨੂੰ ਮਾਣ ਆ ਆਪਣੇ punjab ਤੇ, ਜੇ ਮੈਂ ਮਤਲਬ ਕਿ ਤਸੱਲੀ ਕਰਾਉਣ ਲੱਗੀ ਤਾਂ ਪਿੱਛੇ ਨਹੀਂ ਹਟੂਗਾ, ਪਰ ਮੈਂ ਵਿਵਾਦਾਂ ਦੇ ਵਿੱਚ ਨਹੀਂ ਮੈਂ ਪਈ, ਪ੍ਰਸ਼ਾਸਨ ਦੇ ਨਾਲ ਚੱਲ ਰਹੀ ਹਾਂ।
ਤੇ ਪ੍ਰਸ਼ਾਸਨ ਕਹਿ ਰਿਹਾ, ਭਰੋਸਾ ਦਵਾ ਰਿਹਾ ਵੀ ਕੋਈ ਗੱਲ ਨਹੀਂ ਹਰਪ੍ਰੀਤ, ਜਿਵੇਂ ਤੁਸੀਂ ਕਹੋਗੇ। ਮੈਂ ਕਿਹਾ ਨਹੀਂ, ਜਿਵੇਂ ਮੈਂ ਨਹੀਂ ਕਹੂੰਗੀ, ਤੁਸੀਂ ਕਾਨੂੰਨੀ ਤੌਰ ਤੇ ਦੇਖੋ ਵੀ ਇਹ ਸਹੀ ਆ, ਇਹ ਰਾਈਟ ਆ, ਇੱਥੇ ਕੀ ਕਾਨੂੰਨ ਬਣ ਗਿਆ, ਕੀ ਕਾਨੂੰਨ ਲਾਗੂ ਹੁੰਦਾ ਇੱਥੇ, ਕਿਹੜੀ ਧਾਰਾ ਲਾਗੂ ਹੁੰਦੀ ਆ, ਤੁਸੀਂ ਕਾਨੂੰਨੀ ਤੌਰ ਤੇ ਬੰਦੇ ਤੇ ਕਾਰਵਾਈ ਕਰੋ। ਕਿਉਂਕਿ ਉਹ ਬੰਦਾ ਪਹਿਲਾਂ ਵੀ ਮੈਥੋਂ ਮਾਫੀ ਮੰਗ ਚੁੱਕਿਆ ਸੀਗਾ ਤੇ ਉਹ ਆਪਣੇ ਆਪ ਨੂੰ ਲੀਡਰ ਕਹਾਉਂਦਾ, ਕਿਉਂਕਿ ਉਹ ਅਖੌਤੀ ਇੱਕ ਕਹਿ ਦਈਏ ਕਾਮਰੇਡਾਂ ਚੋਂ ਆ ਜਾਂਦਾ ਬੰਦਾ, ਇੱਕ ਡੁਪਲੀਕੇਟ ਜਿਹੜੇ ਕਾਮਰੇਡ ਤੁਰੇ ਫਿਰਦੇ ਹੁੰਦੇ ਨੇ, ਜਿਨ੍ਹਾਂ ਨੇ ਆਪਣਾ ਤੋਰੀ ਫੁਲਕਾ ਚਲਾਉਣਾ ਹੁੰਦਾ, ਆਪਦਾ ਜਿਹੜਾ ਘਰ ਦਾ ਖਰਚਾ ਚਲਾਉਣਾ ਹੁੰਦਾ, ਉਹਨਾਂ ਦੇ ਵਿੱਚੋਂ ਆ ਜਾਂਦਾ। ਕੋਈ ਇਹ ਨਹੀਂ ਹੈਗਾ ਕਾਮਰੇਡ ਕਹਿਣਾ ਤੇ ਕਹਾਉਣਾ ਤੇ ਬਣਨ ਦੇ ਵਿੱਚ ਬਹੁਤ ਮਤਲਬ ਕਿ ਅੰਤਰ ਆ। ਪਹਿਲਾਂ ਕਾਮਰੇਡ ਹੁੰਦੇ ਨੇ ਹੁੰਦੇ ਸੀ ਸਾਈਕਲ ਤੇ ਫਿਰ ਕੇ ਮਤਲਬ ਕਿ ਜਿਹੜੇ ਹੈਗੇ ਨੇ ਪਿੰਡਾਂ ਦੇ ਵਿੱਚ ਸੰਘਰਸ਼ ਲੜਦੇ ਫਿਰੀ ਜਾਂਦੇ ਹੁੰਦੇ ਸੀ। ਉਹ ਕਾਮਰੇਡ ਤੇ ਅੱਜ ਗੱਡੀਆਂ ਦੇ ਵਿੱਚ ਕਾਮਰੇਡ ਜਿਹੜੇ ਘੁੰਮ ਰਹੇ ਨੇ, ਉਹਨਾਂ ਦੇ ਵਿੱਚ ਬਹੁਤ ਫਰਕ ਆ, ਕੁਝ ਕੁ ਕਾਮਰੇਡ।
ਤੇ ਜਿਵੇਂ ਤੁਸੀਂ ਕਹਿੰਦਾ ਕਿਸੇ ਸੰਘਰਸ਼ ਦੇ ਵਿੱਚ ਜਾਂਦੇ ਹੋ, ਉਹਦੇ ਨਾਲ ਤੁਹਾਨੂੰ ਧਮਕੀਆਂ ਵੀ ਆਉਂਦੀਆਂ ਹੋਣੀਆਂ ਵੀ ਤੁਸੀਂ ਇਹ ਮੈਟਰ ਤੋਂ ਪਿੱਛੇ ਹਟ ਜਾਓ, ਤੇ ਐਦਾਂ ਕੋਈ ਕੋਈ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੋਗੇ?
ਵੀਰ ਜੀ, ਧਮਕੀਆਂ ਆਈਆਂ ਨੇ। ਮੈਂ ਪਿੱਛੇ ਜੇ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੇ ਸਾਡੇ ਮਜ਼ਦੂਰ ਤਬਕੇ ਦੇ ਵਿੱਚੋਂ, ਤੇ ਉਹਨਾਂ ਤੇ ਇੱਕ ਕਮੈਂਟਬਾਜ਼ੀ ਦੇ ਵਿੱਚ ਹੋ ਗਿਆ ਸੀਗਾ, ਮਤਲਬ ਕਿ ਉਹਨਾਂ ਨੇ ਕਹਿ ਜਿਹੜਾ ਪੀਪੀ ਸੁਖਵਿੰਦਰ ਸੀਗਾ ਨਾਮ, ਇਹੀ ਸੀਗਾ ਕੁਛ ਮੁਲਾਜ਼ਮ ਦਾ, ਵੀ ਉਹਨਾਂ ਦੀ ਕੁੜੀ ਨੂੰ ਕਮੈਂਟ ਕਰਤਾ ਗਲਤ, ਤੇ ਉਹਦੇ ਪਿੱਛੇ ਵਿਵਾਦ ਬਹੁਤ ਖੜਾ ਹੋਇਆ ਤੇ ਉਹਨੂੰ ਜਾ ਕੇ ਅੰਦਰੋਂ ਘਰੋਂ ਪੁਲਿਸ ਚੱਕ ਕੇ ਲੈ ਗਈ, ਗ੍ਰਿਫਤਾਰ ਕਰਕੇ ਲੈ ਗਈ ਵੀ ਕਮੈਂਟ ਗਲਤ ਕਰਤਾ।
ਅੱਛਾ ਜੀ। ਅੱਛਾ ਜੀ।
ਹੁਣ ਤੁਸੀਂ ਇਹ ਲਾ ਲਓ, ਮੈਂ ਸੰਘਰਸ਼ ਲੜ ਰਹੀ ਹਾਂ, ਮੈਂ ਲੋਕਾਂ ਲਈ ਲੜ ਰਹੀ ਹਾਂ, ਕੋਈ ਮੈਂ ਆਪਦੇ ਲਈ ਤਾਂ ਲੜ ਰਹੀ ਨਹੀਂ ਜਾਂ ਮੈਂ ਆਪਣੇ ਬੱਚਿਆਂ ਲਈ ਕਰ ਰਹੀ ਹਾਂ।
ਬਿਲਕੁਲ।
ਚਲੋ ਮੈਨੂੰ ਮੈਂ ਕਹਿੰਦੀ ਵੀ ਨਹੀਂ ਹੈਗੀ, ਕਿਉਂਕਿ ਮੈਂ ਲੋਕਾਂ ਤੇ ਕੋਈ ਅਹਿਸਾਨ ਨਹੀਂ ਕਰਦੀ ਹੈਗੀ ਤੇ ਲੋਕਾਂ ਲਈ ਟਾਈਮ ਕੱਢਦੇ। ਪਰ ਇਹਦੇ ਵਿੱਚ ਗੱਲ ਇਹ ਆ ਵੀ ਜਿਹੜੇ ਮਤਲਬ ਕਿ ਉਨ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੂੰ ਘਰੋਂ ਚੱਕ ਕੇ ਪੁਲਿਸ ਲੈ ਗਈ ਸੀ, ਜੇਲ੍ਹਾਂ ਦੇ ਵਿੱਚ ਤਾੜ ਦਿੱਤਾ, ਧਮਕੀਆਂ ਆਈਆਂ ਨੇ, ਉਹਦੇ ਉੱਤੇ ਵੀ ਮੈਨੇ ਬਹੁਤ ਬੋਲਿਆ ਤੇ ਉਹਦੇ ਵਿੱਚ ਸਾਡੇ ਆਪਦੇ ਹੀ ਲੱਤਾਂ ਖਿੱਚਦੇ ਨੇ, ਉਹਨਾਂ ਦੇ ਆਪਦਿਆਂ ਨੇ ਹੀ ਪਰਚਾ ਕਿਸੇ ਨੇ ਕਰਵਾਤਾ ਸੀਗਾ। ਉਹਨਾਂ ਬਾਰੇ ਮੈਂ ਬੋਲੀ ਸੀ ਤੇ ਉਹਨਾਂ ਬਾਰੇ ਉਦੋਂ ਬਾਅਦ ਵਿੱਚ ਮੈਨੂੰ ਬਹੁਤ ਧਮਕੀਆਂ ਆਈਆਂ, ਕਹਿੰਦੇ ਵੀ ਇਸ ਤਰ੍ਹਾਂ ਕਰਕੇ ਹਰਪ੍ਰੀਤ ਕੌਣ ਆ ਤੂੰ, ਕਿੱਥੋਂ ਆ ਤੂੰ, ਕਿਉਂ ਬੋਲ ਰਹੀ ਆ, ਕੀ ਗੱਲਬਾਤ ਆ। ਚਲੋ ਧਮਕੀਆਂ ਦੇ ਵਿੱਚੋਂ ਜੇ ਮਰਨਾ ਤਾਂ ਵੀਰ ਜੀ ਦੇਖੋ ਘਰੇ ਬੈਠੇ ਨੇ ਮਰ ਜਾਣਾ ਆਪਾਂ ਨੇ। ਇਹ ਧਮਕੀਆਂ ਨਾਲ ਹੁਣ ਜੇ ਹੁਣ ਆਪਾਂ ਡਰਨ ਲੱਗ ਗਏ ਤਾਂ ਫਿਰ ਸੰਘਰਸ਼ ਕਿਵੇਂ ਲੜਾਂਗੇ? ਕੱਲ੍ਹ ਨੂੰ ਮੇਰੀਆਂ ਦੋ ਬੱਚੀਆਂ ਨੇ, ਮੈਂ ਉਹਨਾਂ ਲਈ ਲੜਾਈ ਕਿਵੇਂ ਲੜੂੰ? ਮੈਂ ਹੁਣ ਉਹਨਾਂ ਦੇ ਸਿਰ ਤੇ ਮੈਂ ਹੀ ਬਾਪ ਆ, ਮੈਂ ਹੀ ਉਹਨਾਂ ਦੀ ਮਾਂ।
ਨਹੀਂ, ਠੀਕ ਆ ਤੁਹਾਡੀ ਗੱਲ। ਉਹ ਕਹਿੰਦੇ ਨੇ ਕਿ ਨਾ ਵੀ ਇੱਕ ਦੁਸ਼ਮਣ ਨੂੰ ਮਾਰਨ ਦਾ ਸਭ ਤੋਂ ਵੱਡਾ ਹਥਿਆਰ ਤੁਹਾਡਾ ਹਾਸਾ ਹੁੰਦਾ। ਜਿੰਨੀ ਜ਼ੋਰ ਦੀ ਤੁਸੀਂ ਤੇ ਖੁੱਲ੍ਹ ਕੇ ਜਿੰਨਾ ਹੱਸੋਗੇ, ਉਨਾ ਹੀ ਦੁਸ਼ਮਣ ਤੁਹਾਡੀ ਹਾਸੀ ਤੇ ਤੁਹਾਡਾ ਖੁਸ਼ੀ ਦੇਖ ਕੇ ਉਨੀ ਮਤਲਬ ਵੀ ਘੁੱਟ-ਘੁੱਟ ਕੇ ਮਰੂਗਾ।
ਬਿਲਕੁਲ ਬਿਲਕੁਲ, ਘੁੱਟ ਘੁੱਟ ਕੇ ਮਰੂਗਾ।
ਤੇ ਚਲੋ ਤੁਸੀਂ ਆਪਣਾ ਕੰਮ ਬੇਖੂਬੀ ਕਰੀ ਜਾਓ ਜੀ, ਉਹ ਤਾਂ ਹੈ।
ਹਾਂਜੀ ਹਾਂਜੀ ਬਿਲਕੁਲ।
ਤੇ ਇੱਕ ਭੈਣੇ, ਤੁਹਾਡੀ ਗ੍ਰਿਫਤਾਰੀਆਂ ਦੀ ਗੱਲ ਕਰਾਂਗੇ, ਕਿਉਂਕਿ ਸੰਘਰਸ਼ ਕਰਦੇ ਕਰਦੇ ਗ੍ਰਿਫਤਾਰੀਆਂ ਬਹੁਤ ਹੁੰਦੀਆਂ ਨੇ।
ਬਿਲਕੁਲ ਵੀਰ ਜੀ।
ਤੇ ਜਿੱਦਾਂ ਪਿੱਛੇ ਤੁਹਾਡਾ ਦੇਖਿਆ ਸੀ lakhasdhana ਤੇ ਸੋਨੀਆ ਮਾਨ, ਇਹਨਾਂ ਨਾਲ ਤੁਹਾਡੀ ਗ੍ਰਿਫਤਾਰੀ ਵੀ ਹੋਈ ਸੀ। ਤੁਸੀਂ ਬੁੱਢੇ ਦਰਿਆ ਤੇ ਮੁੱਦੇ ਤੇ ਲੜੇ ਸੀ, ਸੰਘਰਸ਼ ਲੜੇ ਸੀ।
ਹਾਂਜੀ।
ਤੇ ਹੋਰ ਕਿਹੜੇ ਕਿਹੜੇ ਇਹੋ ਜਿਹੇ ਕੇਸ ਨੇ ਤੁਹਾਡੇ, ਮਤਲਬ ਵੀ ਜਿਨ੍ਹਾਂ ਦੇ ਵਿੱਚ ਤੁਹਾਡੀ ਗ੍ਰਿਫਤਾਰੀਆਂ ਹੋਈਆਂ ਨੇ ਜੀ?
ਹਾਂਜੀ ਵੀਰ ਜੀ, ਲੱਖੇ ਸਿਧਾਣੇ ਭਰਾ ਵਾਸਤੇ ਚਲੋ ਪਿੱਛੇ ਲੋਕ ਕਹਿ ਦਿੰਦੇ ਨੇ, ਮੈਂ ਤੁਹਾਡਾ ਮਤਲਬ ਕਿ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਮੈਂ ਸਮਾਜ ਨੂੰ ਵੀ ਦੱਸਣਾ ਚਾਹੁੰਦੀ ਹਾਂ, ਕੋਈ ਕਮੈਂਟਬਾਜ਼ੀ ਕਰਦੇ ਨੇ ਵੀ lakhasdhana ਜਿਹੜਾ ਹੈਗਾ ਗੈਂਗਸਟਰ ਸੀਗਾ।
ਜੀ।
ਚਲੋ ਜੇ ਕੋਈ ਸਿੱਧੇ ਰਸਤੇ ਪੈ ਰਿਹਾ ਉਹਨੂੰ ਪੈਣ ਦਿਓ, ਲੋਕ ਨੇ। ਦੇਖੋ ਇਹ ਗੱਲ ਆ ਵੀ ਅਸੀਂ ਲੱਖੇ ਸਿਧਾਣੇ ਦੀ ਸਪੋਰਟ ਦੇ ਵਿੱਚ ਵੋਟਾਂ 'ਚ ਵੀ ਗਏ ਸੀਗੇ, ਜਿੱਥੇ ਸਾਨੂੰ ਦੁਬਾਰੇ ਵੀ ਸਾਨੂੰ ਮੈਸੇਜ ਲੱਗਿਆ ਜਾਣ ਵਾਸਤੇ।
ਠੀਕ ਹੈ ਜੀ।
ਉਦੋਂ ਬਾਅਦ ਦੇ ਵਿੱਚ ਦੇਖੋ ਕਾਲ ਦਿੱਤੀ ਗਈ ਸੀਗੀ ਲੱਖੇ ਸਿਧਾਣੇ ਨੇ ਵੀ ਜਿਹੜਾ ਬੁੱਢਾ ਦਰਿਆ ਪਾਣੀ ਆ ਵੀ ਉੱਥੇ ਗੰਦਾ ਜਾ ਰਿਹਾ, ਪੂਰੇ punjab, ਇਕੱਲੇ ਲੁਧਿਆਣੇ ਲਈ ਨਹੀਂ, ਪੂਰੇ punjab ਲਈ ਖਤਰਾ। ਉਹ ਦੇਖੋ punjab ਲਈ ਮਤਲਬ ਕਿ ਖਤਰਾ ਜਿਹੜਾ ਜਿਵੇਂ ਲਾ ਲਓ ਕੈਂਸਰ ਦੀ ਬਿਮਾਰੀ, ਹੋਰ ਵੀ ਬਿਮਾਰੀ, ਕੈਂਸਰ ਦੀ ਬਿਮਾਰੀ ਤੋਂ ਉੱਤੇ ਤਾਂ ਕੋਈ ਬਿਮਾਰੀ ਹੈ ਨਹੀਂ ਜੇ ਲਾਈਏ।
ਬਿਲਕੁਲ ਜੀ।
ਇਸ ਕਰਕੇ ਦੇਖੋ ਅਸੀਂ ਉੱਥੇ ਗਏ, ਜਾਣ ਸਾਰ ਸਾਨੂੰ ਮਤਲਬ ਕਿ ਖੜ੍ਹ ਨਹੀਂ ਦਿੱਤਾ ਹੈਗਾ, ਪ੍ਰਸ਼ਾਸਨ ਨੂੰ ਡਰ ਹੋ ਗਿਆ ਮਤਲਬ ਕਿ ਵੀ ਇਹ ਆ ਗਏ ਨੇ ਉਰੇ ਰੋਡ ਜਾਮ ਕਰਨਗੇ, ਸਾਡਾ ਜਲੂਸ ਕੱਢਣਗੇ। ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੂੰ ਇਹ ਹੋ ਗਿਆ ਵੀ ਇਹਨਾਂ ਨੂੰ ਤੁਸੀਂ ਤਾੜੋ, ਇਹਨਾਂ ਨੂੰ ਚੱਕੋ, ਅਤੇ ਉੱਥੇ ਗ੍ਰਿਫਤਾਰੀਆਂ ਪਈਆਂ ਸਾਡੀਆਂ। ਸ਼ਾਮ ਤੱਕ ਸਾਨੂੰ ਰੱਖਿਆ ਅਤੇ ਸ਼ਾਮ ਨੂੰ ਹਨੇਰੇ ਹੋਏ ਸਾਨੂੰ ਮਤਲਬ ਕਿ ਉੱਥੋਂ ਛੱਡਿਆ। ਅਤੇ ਇਹਦੇ ਵਿੱਚ ਦੇਖੋ ਮੈਂ ਸਰਕਾਰ ਨੂੰ ਵੀ ਲਾਹਨਤਾਂ ਪਾ ਰਹੀ ਹਾਂ, ਕਿਉਂਕਿ ਸਾਡਾ ਜਿਹੜਾ ਮਤਲਬ ਕਿ ਹਵਾ ਪਾਣੀ ਜਿਹੜਾ ਕੁਦਰਤੀ ਆ, ਕੁਦਰਤ ਨਾਲ ਹੀ ਸਾਰਾ ਸਿਸਟਮ ਆ ਜਿਹੜਾ ਚੱਲ ਰਿਹਾ, ਮਤਲਬ ਕਿ ਇਹੀ ਨਹੀਂ ਸਾਫ਼ ਸੁਥਰਾ ਹੋਊਗਾ ਸਾਡਾ ਸਮਾਜ ਮਤਲਬ ਕਿ।
ਭੈਣੇ, ਤੁਸੀਂ ਉੱਥੇ ਤਾਂ ਚਲੋ ਜਾਏ, ਇੱਕ ਆਪਣੇ ਤੁਹਾਡੇ ਆਪਦੇ ਏਰੀਏ 'ਚ ਇੱਕ Bhasaur K R B L ਫੈਕਟਰੀ ਆ, ਉਹਦੇ ਵਿੱਚ ਭਸੌੜ ਜਿਹੜਾ ਉਹਨਾਂ ਦਾ ਜ਼ਮੀਨੀ ਪੱਧਰ ਦਾ ਪਾਣੀ ਆ ਉਹ ਕਾਫੀ ਗੰਧਲਾ ਹੋ ਚੁੱਕਿਆ ਤੇ ਕੈਂਸਰ ਪੀੜਤ ਕਈ ਪੇਸ਼ੈਂਟ ਵੀ ਆਏ ਨੇ।
ਹਾਂਜੀ। ਹਾਂਜੀ ਹਾਂਜੀ ਵੀਰ ਜੀ। ਗੰਦਲਾ। ਬਿਲਕੁਲ।
ਉਹਦੇ ਲਈ ਤੁਸੀਂ ਕਦੋਂ ਸੰਘਰਸ਼ ਕਰਨਾ ਕਰੋਗੇ?
ਉਹਦੇ ਲਈ ਵੀ ਵੀਰ ਜੀ ਸਾਨੂੰ ਮੈਸੇਜ ਲੱਗਿਆ ਸੀਗਾ, ਕੁਝ ਕੁ ਰੁਝੇਵੇਂ ਆ ਗਏ ਸੀ ਸਾਡੇ ਆਪਦੀ, ਅਤੇ ਅਸੀਂ ਉਹਦੇ ਲਈ ਵੀ ਸੰਘਰਸ਼ ਵਿੱਢਾਂਗੇ, ਪੱਕੇ ਤੌਰ 'ਤੇ ਹੀ ਵਿੱਢਾਂਗੇ, ਕਾਲ ਦੇਵਾਂਗੇ, ਅਸੀਂ ਪਿੰਡ ਨਾਲ ਵੀ ਗੱਲ ਕਰਾਂਗੇ ਵੀ ਕੀ ਸਮੱਸਿਆ ਕੀ ਦਿੱਕਤ ਆ।
ਜੀ।
ਪਰ ਸਾਡੇ ਧੂਰੀ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਆਏ, ਵੱਡੀ ਪੱਧਰ 'ਤੇ ਵੋਟਾਂ ਪਾਈਆਂ। ਸਾਡੇ ਮੁੱਖ ਮੰਤਰੀ ਸਾਹਿਬ ਨੇ ਪਹਿਲ ਦੇ ਆਧਾਰ 'ਤੇ ਇੱਕ ਕਮੇਡੀ ਕੀਤੀ ਆ ਕੇ ਉਰੇ, ਇੱਕ ਕਮੇਡੀਅਨ ਨੂੰ ਅਸੀਂ ਮਤਲਬ ਕਿ ਸੱਤਾ ਦੇ ਵਿੱਚ ਲਿਆਂਦਾ, ਵੋਟਾਂ ਪਾਈਆਂ।
ਠੀਕ ਹੈ ਜੀ।
ਅਸੀਂ ਇਹ ਨਹੀਂ ਦੇਖਿਆ ਵੀ ਇੱਕ ਕਮੇਡੀ ਕਰਨ ਵਾਲਾ ਇਨਸਾਨ ਵੀ ਉਹ punjab ਚਲਾ ਲੂਗਾ। punjab ਨੂੰ ਕਮੇਡੀ ਬਣਾ ਕੇ ਰੱਖਤਾ। punjab ਦੇ ਵਿੱਚ ਜਿਹੜਾ ਮੁੱਖ ਮੰਤਰੀ ਸਾਹਿਬ ਬਦਲਾਅ ਕਹਿੰਦਾ ਸੀ, ਉਹ ਬਦਲਾਅ ਲਿਆ ਤਾ ਮੁੱਖ ਮੰਤਰੀ ਸਾਹਿਬ ਨੇ। ਧੂਰੀ ਦੇ ਵਿੱਚ ਖਾਸ ਕਰਕੇ ਇਹ ਗੱਲ ਕਹੀ ਸੀ ਵੀ ਧੂਰੀ ਨੂੰ ਬਾਹਰਲਾ ਦੇਸ਼ ਅਮਰੀਕਾ ਦਾ ਬਣਾ ਦਾਂਗੇ।
ਕੈਨੇਡਾ ਦਾ ਬਣਾ ਦਾਂਗੇ, ਇੱਥੇ ਲੋਕ ਮਤਲਬ ਕਿ ਬਾਹਰਲੇ ਆਉਣਗੇ, ਧੂਰੀ ਦੇ ਲੋਕਾਂ ਨੂੰ ਪੁੱਛਣਗੇ ਵੀ ਤੁਹਾਡੇ ਨਾਲ ਅਸੀਂ ਫੋਟੋ ਕਰਵਾ ਲਈਏ।
ਅੱਛਾ।
ਇਹ ਮੈਨੂੰ ਵਾਰੀ-ਵਾਰੀ ਉਹਨਾਂ ਦੀ ਗੱਲ ਯਾਦ ਆਉਂਦੀ ਆ। ਮਤਲਬ ਕਿ ਧੂਰੀ ਦੇ ਵਿੱਚ ਮੈਂ ਧੂਰੀ ਦੇ ਲੋਕਾਂ ਨੂੰ ਹੀ ਪੁੱਛਣਾ ਚਾਹੁੰਦੀ ਆ ਵੀ ਮੁੱਖ ਮੰਤਰੀ ਸਾਹਿਬ ਕਿੱਥੇ ਗੁੰਮ ਹੋ ਗਏ? ਤੁਸੀਂ ਉਹਨਾਂ ਦੇ ਪੋਸਟਰ ਲਾਓ, ਤੁਸੀਂ ਉਹਨਾਂ ਨੂੰ ਮਾੜਾ ਮੋਟਾ ਸੱਦਾ ਦਿਓ, ਜੇ ਉਹ ਕਿਤੇ ਹੈਗੇ ਨੇ, ਵਿਚਾਰਿਆਂ ਦੇ ਕੋਲੇ ਗੱਡੀ ਨਹੀਂ ਹੋਣੀ, ਕੁਛ ਸਾਧਨ ਨਹੀਂ ਹੋਣਾ, ਉਹਨਾਂ ਨੂੰ ਲੈ ਆਓ ਤੁਸੀਂ ਜਾ ਕੇ ਉੱਥੇ।
ਪਰ ਪਰ ਉਹਨਾਂ ਦੇ ਸਮਰਥਕ ਇਹ ਕਹਿੰਦੇ ਨੇ ਕਿ ਨਾ ਵੀ ਉਹਨਾਂ ਨੇ ਇੱਕ ਧੂਰੀ ਨਹੀਂ, ਉਹਨਾਂ ਨੇ ਪੂਰੇ ਉਹ punjab ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਪੂਰਾ punjab ਦੇਖਣਾ ਤੇ ਕੰਮ ਆ ਜਿਹੜੇ ਉਹ ਹੋਈ ਜਾਂਦੇ ਨੇ, ਉਹਨਾਂ ਦੇ ਸਮਰਥਕਾਂ ਦਾ ਇਹੀ ਕਹਿਣਾ ਜੀ।
ਬਿਲਕੁਲ ਬਿਲਕੁਲ, ਉਹ ਕਹਿਣਗੇ, ਉਹਨਾਂ ਦੀ ਪਾਰਟੀ ਆ, ਉਹ ਕਹਿਣਗੇ ਵੀ ਸਾਡੇ ਕੰਮ ਹੋ ਰਹੇ ਨੇ।
ਹੂੰ।
ਉਹ ਤਾਂ ਕਹਿ ਰਹੇ ਨੇ ਵੀ ਨੌਕਰੀਆਂ ਵੀ ਮਿਲਣਗੀਆਂ। ਸਾਡੇ ਦੱਸੋ ਕਿਹੜੇ ਮਜ਼ਦੂਰ ਨੂੰ ਨੌਕਰੀਆਂ ਦਿੱਤੀਆਂ? ਗ੍ਰੈਜੂਏਟ ਕੀਤੇ ਹੋਏ, ਪੜ੍ਹੇ ਲਿਖੇ ਦਿਹਾੜੀ ਜੋਤਾ ਕਰਦੇ ਫਿਰਦੇ ਨੇ। ਸਾਡੇ ਮਤਲਬ ਕਿ ਪਿੱਟ ਸਿਆਪਾ, ਤੁਸੀਂ ਅਧਿਆਪਕ ਲਾ ਲਓ, ਸੜਕਾਂ ਦੇ ਉਤਰੇ ਹੋਏ ਨੇ। ਆ ਹੁਣ ਹੁਣ ਥੋੜਾ ਟਾਈਮ ਹੋਇਆ ਮੈਂ ਆਈ ਹਾਂ, ਉੱਥੇ ਰੋਡ ਜਾਮ ਕਰ ਰੱਖਿਆ ਸੀ ਆਪਣਾ ਪੀ ਟੀ ਆਰ ਸੀ ਬੱਸਾਂ ਨੇ ਵੀ ਸਾਡੀਆਂ ਤਨਖਾਹਾਂ ਨਹੀਂ ਪਈਆਂ। ਮਤਲਬ ਕਿ ਕਿਹੜਾ ਸੰਘਰਸ਼ ਆ ਜਿਹੜਾ ਮਤਲਬ ਕਿ ਵਿੱਢਿਆ ਨਹੀਂ? ਕੋਈ ਮੁਲਾਜ਼ਮ ਹੋਵੇ ਚਾਹੇ ਇੱਥੇ ਆ ਪਿੱਛੇ ਜੇ ਚੱਲੀ ਸੀਗੀ ਆਪਣਾ ਕਾਂਸਟੇਬਲ ਜਿਹੜੀ tharwalimadam, tharwalimadam, ਮਤਲਬ ਕਿ ਜਿਨ੍ਹਾਂ ਨੇ ਗ੍ਰਿਫਤਾਰ ਕੀਤੀ ਉਹਨਾਂ ਨੂੰ ਸਸਪੈਂਡ ਕਰਤਾ ਨੌਕਰੀ ਤੋਂ ਮੁਲਾਜ਼ਮ ਨੂੰ।
ਜੀ।
ਦੱਸੋ ਉਹਨੂੰ ਥਾਰ ਮਤਲਬ ਕਿ ਉਹਨੂੰ ਫੜ ਲਿਆ, ਕਹਿਤਾ ਵੀ ਇਹ ਤੇ ਜਿਹੜੀ ਕਾਰਵਾਈ ਆ ਤੁਸੀਂ ਨੇ ਇਹ ਕਾਰਵਾਈ ਵਧੀਆ ਚੱਜ ਨਾਲ ਨਹੀਂ ਕੀਤੀ ਹੈਗੀ ਤੇ ਇਹਦੀ ਮਤਲਬ ਕਿ ਜ਼ਮਾਨਤ ਹੋ ਗਈ, ਇਸ ਕਰਕੇ ਅਸੀਂ ਸਸਪੈਂਡ ਕੀਤਾ।
ਬਿਲਕੁਲ।
ਇਹਦੇ ਵਿੱਚ ਸਾਰਾ ਮਤਲਬ ਕਿ ਦਬਕਾ ਜਿਹੜਾ punjab ਦਾ ਹੈਗਾ, ਚਾਹੇ ਉਹ ਮੁਲਾਜ਼ਮ ਹੋਣ।
ਜੇ ਉਹ ਜੇ ਉਹ ਕੇਸ ਦੀ ਬਰੀਕੀ ਨਾਲ ਇਨਕੁਆਇਰੀ ਕੀਤੀ ਜਾਵੇ ਤਾਂ ਮੇਰੇ ਖਿਆਲ ਦੇ ਵਿੱਚ ਕਈ ਮਿਨਿਸਟਰ ਵੀ ਉਹ 'ਚ ਇਨਵੋਲਵ ਹੋਣਗੇ, ਪੁਲਿਸ ਮੁਲਾਜ਼ਮ ਤਾਂ ਹੋਣਗੇ ਹੀ ਹੋਣਗੇ।
ਬਿਲਕੁਲ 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 ਬਿਲਕੁਲ, ਵੱਡੇ ਮਗਰਮੱਛ ਫੜਦੇ ਨਹੀਂ, ਛੋਟੇ ਮਗਰਮੱਛਾਂ ਨੂੰ ਤਾੜੀ ਜਾਂਦੇ ਨੇ।
ਬਿਲਕੁਲ। ਤਾੜੀ ਜਾਂਦੇ ਨੇ।
ਤੁਸੀਂ ਇਹ ਲਾ ਲਓ ਹੁਣ ਉਹ ਲੇਡੀਜ਼ ਜਿਹੜੀ ਕਾਂਸਟੇਬਲ ਆ, ਉਹ ਘਰੇ ਚਿੱਟਾ ਬਣਾਉਂਦੀ ਆ, ਉਹ ਘਰੇ ਚਿੱਟਾ ਬਣਾ ਕੇ ਵੇਚਦੀ ਆ ਉਹ।
ਉਹ ਜਿੱਥੋਂ ਆਉਂਦਾ ਉੱਥੇ।
ਤੁਸੀਂ ਉਹ ਚਿੱਟਾ ਉਹਦੀ ਜੜ ਫੜੋ, ਉਹਦੀ ਜੜ ਨਹੀਂ ਆਪਾਂ ਫੜਨੀ। ਆਪਾਂ ਜਿਹੜੇ ਗਰੀਬ ਨੇ, ਗਰੀਬਾਂ ਦੇ ਘਰ ਨੇ, ਜਿਹੜੇ ਗਰੀਬਾਂ ਦੇ ਘਰ ਢਾਈ, ਚਲੋ ਆਪਾਂ ਨਹੀਂ ਕਹਿੰਦੇ ਹੈਗੇ, ਜਿਹੜੇ ਮਾਵਾਂ ਨੇ ਮਾਵਾਂ ਦੇ ਪੁੱਤ ਮਰੇ ਨੇ, ਭੈਣਾਂ ਦੇ ਵੀਰ ਮਰੇ ਨੇ, ਕਈਆਂ ਰੰਡੀਆਂ ਹੋ ਗਈਆਂ ਸਾਡੀਆਂ ਭੈਣਾਂ ਸੁਹਾਗਣਾਂ। ਪਰ ਗੱਲ ਇੱਥੇ ਆ ਜਾਂਦੀ ਆ, ਦੇਖੋ ਚਿੱਟਾ ਜਿਹੜਾ ਹੈਗਾ ਉਹ ਵਿਕਦਾ ਕਿੱਥੋਂ, ਆਉਂਦਾ ਕਿੱਥੋਂ, ਉਹਦੀ ਜੜ ਨਹੀਂ ਆਪਾਂ ਨੇ ਫੜਨੀ। ਚਿੱਟਾ ਨਸ਼ਾ ਜਿਹੜਾ ਹੈਗਾ, ਇਹਦੇ ਇਹ ਨਸ਼ੇ ਦੇ ਵਿੱਚ ਤਾਂ ਸਾਨੂੰ ਘਰੇ ਜਿਹੜੇ ਪੀ ਕੇ ਆ ਜਾਂਦੇ ਨੇ ਮੁੰਡੇ ਟੀਕਾ ਲਾ ਕੇ, ਮੈਨੂੰ ਤਾਂ ਇੰਨਾ ਵੀ ਨਹੀਂ ਪਤਾ ਵੀ ਪੀਂਦੇ ਨੇ ਕਿ ਟੀਕਾ ਲਾਉਂਦੇ ਨੇ, ਕੀ ਚੀਜ਼ ਆ ਇਹ। ਪਰ ਜਦੋਂ ਇਹ ਆ ਜਾਂਦੇ ਨੇ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਸਾਡੀ ਮਾਂ ਕਿ ਸਾਡੀ ਭੈਣ ਆ। ਕਿੰਨੇ ਕੇਸ ਕੇਸ ਨੇ ਜਿਹੜੇ ਇਹ ਵੀਰ ਜੀ ਮੇਰੇ ਕੋਲੇ ਆ ਚੁੱਕੇ ਨੇ,
ਠੀਕ ਹੈ।
ਜਿਹੜੇ ਰੇਪ ਦੇ ਕੇਸ ਘਰੇ ਜਿਹੜੇ ਹੋ ਚੁੱਕੇ ਨੇ, ਇਹ ਕਿੰਨੇ ਕੇਸ ਤਾਂ ਮੇਰੇ ਕੋਲੇ ਆ ਚੁੱਕੇ ਨੇ ਹੁਣ ਵੀ। ਇਹ ਸਾਡੇ ਮਤਲਬ ਕਿ ਇਸ ਜਿਹੜੇ ਇਹ ਅੱਗੇ ਫੀਮ ਭੁੱਕੀ ਖਾ ਕੇ ਕੰਮ ਤਾਂ ਕਰਦੇ ਸੀ ਲੋਕ, ਪਤਾ ਤਾਂ ਲੱਗਦਾ ਸੀ, ਸਾਡੇ ਰਿਸ਼ਤਿਆਂ ਦਾ ਤਾਂ ਪਤਾ ਲੱਗਦਾ ਸੀ, ਮਾਂ ਭੈਣ ਦਾ ਤਾਂ, ਧੀ ਦਾ ਤਾਂ ਪਤਾ ਲੱਗਦਾ ਸੀ।
ਚਲੋ ਭੈਣ, ਮੈਂ ਇੱਕ ਇਸੇ ਨਾਲ ਜਿਵੇਂ ਤੁਸੀਂ ਕਹਿੰਦੇ ਵੀ ਨਸ਼ਾ, ਤੇ ਇੱਕ ਨਸ਼ਾ ਹੋਰ punjab 'ਚ ਆਇਆ, ਉਹ ਸੋਸ਼ਲ ਮੀਡੀਆ ਦਾ, ਇੰਸਟਾਗ੍ਰਾਮ ਦਾ ਲਾ ਲਈਏ ਜੀ, ਬਹੁਤ ਗੰਦ ਪੈ ਰਿਹਾ।
ਬਿਲਕੁਲ।
ਪਿੱਛੇ ਜਿਹਾ ਹੁਣ ਕਮਲ ਕੌਰ ਵਾਲਾ ਹੀ ਕੇਸ ਲਾ ਲਓ ਜੀ ਤੁਸੀਂ, ਤੇ ਤੁਸੀਂ ਕਿਵੇਂ ਸਮਝਦੇ ਹੋ ਵੀ ਜਿਹੜੇ ਉਹਨਾਂ ਨੇ ਮਹਿਰੋਂ ਨੇ, amritpalsinghmehro ਨੇ ਇਹ ਕਾਰਵਾਈ ਕੀਤੀ ਆ, ਤੁਸੀਂ ਉਹਨੂੰ ਜਾਇਜ਼ ਠਹਿਰਾਉਂਦੇ ਹੋ ਜਾਂ ਵੀ ਗਲਤ ਸਮਝਦੇ ਹੋ ਇਹ ਚੀਜ਼ ਨੂੰ?
ਦੇਖੋ, ਜਿਹੜੀ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਕਤਲ ਕੀਤਾ ਆਪਣਾ ਕੰਚਨ ਨਾਮ ਦੀ ਕੁੜੀ ਆ, ਮੈਂ ਕਿਉਂਕਿ ਕੰਚਨ ਕੁਮਾਰੀ ਹੀ ਕਹੂੰਗੀ, ਕਿਉਂਕਿ ਜਿਹੜਾ ਕਮਲ ਕੌਰ ਉਹਨੇ ਨਾਮ ਰੱਖ ਕੇ ਸਾਨੂੰ ਬਹੁਤ ਵੱਡਾ ਇਹ ਦਾਗ ਲਾਇਆ, punjab ਦੀਆਂ ਧੀਆਂ ਨੂੰ ਦਾਗ ਲਾਇਆ।
ਕੰਚਨ ਕੁਮਾਰੀ। punjab, ਬਿਲਕੁਲ ਜੀ,
ਇਹ ਕੌਰ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਕੌਰ ਜਿਹੜਾ ਸ਼ਬਦ ਆ ਉਹ ਸਾਨੂੰ ਸ਼ਹਾਦਤਾਂ ਦੇ ਕੇ ਮਿਲਿਆ ਕੌਰ। ਤੇ ਇਸ ਕਰਕੇ ਦੇਖੋ, ਜਿਹੜਾ ਮਤਲਬ ਕਿ ਅੰਮ੍ਰਿਤਪਾਲ ਮਹਿਰੋਂ ਨੇ ਕੰਮ ਕੀਤਾ, ਇਹ ਬਹੁਤ ਵਧੀਆ ਕੰਮ ਕੀਤਾ। ਇਹ ਅੰਮ੍ਰਿਤਪਾਲ ਮਹਿਰੋਂ ਨਹੀਂ ਕਰਦਾ, ਕੋਈ ਹੋਰ ਕਰ ਦਿੰਦਾ।
ਕਿਉਂਕਿ ਉਹਨਾਂ ਦੇ ਅਗੇਂਸਟ ਨਾ ਇੱਕ ਦੋ ਇੱਕ ਆਪਣੇ ਨਿਹੰਗ ਸਿੰਘ ਹੋਰ ਆਇਆ ਤੇ ਇੱਕ ਹੋਰ ਨੇ ਵੀ ਉਹਨਾਂ ਨੇ ਉਹਨਾਂ ਦੇ ਹੱਕ 'ਚ, ਕਮਲ ਕੌਰ ਦੇ ਹੱਕ 'ਚ ਆਏ ਨੇ ਉਹ। ਤੁਸੀਂ ਕਿੱਦਾਂ ਸਮਝਦੇ ਹੋ ਇਸ ਚੀਜ਼ ਨੂੰ?
ਹਾਂਜੀ, ਕਮਲ ਕੌਰ ਦੇ ਹੱਕ ਦੇ ਵਿੱਚ ਆਏ ਨੇ। ਦੇਖੋ, ਜਿਹੜੀ ਲੱਚਰਤਾ ਮਤਲਬ ਕਿ ਅੱਜ ਉਹ ਹੱਕ ਦੇ ਵਿੱਚ ਆ ਗਏ, ਅੱਜ ਉਹਨਾਂ ਨੂੰ ਕਮਲ ਕੌਰ ਦਿਖ ਗਈ, ਕੰਚਨ ਕੁਮਾਰੀ ਦਿਖ ਗਈ।
ਵੈਸੇ ਉਹਨਾਂ ਨੂੰ ਉਹਨਾਂ ਨੂੰ ਇਹ ਚੀਜ਼ ਦਿਖਾਉਣੀ ਚਾਹੀਦੀ ਵੀ ਤੁਸੀਂ ਆਪਣੇ ਧੀਆਂ ਨੂੰ, ਆਪਣੀਆਂ ਪੋਤੀਆਂ ਨੂੰ, ਆਪਣੀਆਂ ਭੈਣਾਂ ਨੂੰ ਪਹਿਲਾਂ ਉਹਨਾਂ ਦੀਆਂ ਰੀਲਾਂ ਦਿਖਾਓ ਜਿਨ੍ਹਾਂ ਦੇ ਤੁਸੀਂ ਹੱਕ 'ਚ ਖੜ੍ਹੇ ਹੋ, ਫੇਰ ਗੱਲ ਕਰਨੀ ਚਾਹੀਦੀ ਉਹਨਾਂ ਨੂੰ।
ਬਿਲਕੁਲ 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 ਬਿਲਕੁਲ। ਉਹਨਾਂ ਨੂੰ ਮਤਲਬ ਕਿ ਇਹ ਨਹੀਂ ਪਤਾ ਹੈਗਾ ਵੀ ਸਾਡਾ ਜਿਹੜਾ ਹੈਗਾ ਜਿਹੜਾ ਸਿਸਟਮ ਆ, ਸਾਡਾ ਜਿਹੜਾ ਪਿਛੋਕੜ ਆ, ਮਤਲਬ ਵੀ ਜਿਹੜਾ ਕੀ ਆ, ਕੀ ਸਿਸਟਮ ਆ ਤੁਹਾਡਾ, ਤੇ ਇਹਦੇ ਵਿੱਚ ਤੁਸੀਂ ਬੋਲ ਰਹੇ ਹੋ ਵੀ ਇਸ ਤਰ੍ਹਾਂ ਕਰਕੇ ਕੰਚਨ ਕੁਮਾਰੀ ਆ ਜਿਹੜੀ, ਉਹਨੂੰ ਕਿਉਂ ਮਾਰਿਆ, ਕਾਹਤੋਂ ਮਾਰਿਆ।
ਬਿਲਕੁਲ ਜੀ।
ਉਹ ਮਤਲਬ ਕਿ ਪਹਿਲਾਂ ਉਹਨੂੰ ਵਾਰਨਿੰਗ ਦਿੱਤੀ ਗਈ ਸੀਗੀ ਵੀ ਭਾਈ ਤੂੰ ਇਹ ਕੰਮ ਛੱਡ ਦੇ, ਤੂੰ ਇਹ ਕੰਮ ਨਾ ਕਰ। ਹੁਣ ਤੁਸੀਂ ਆਪਣੇ ਛੋਟੇ ਛੋਟੇ ਬੱਚੇ ਨੇ ਸਕੂਲਾਂ ਦੇ ਵਿੱਚ, ਹੁਣ ਕੀ ਕੀਤਾ ਜਾ ਰਿਹਾ, ਲੋਕਡਾਊਨ ਦਾ ਸਿਸਟਮ ਚੱਲਦਾ ਆ ਰਿਹਾ, ਕਿੰਨਾ ਟਾਈਮ ਹੋ ਗਿਆ, ਸਕੂਲਾਂ ਦੇ ਵਿੱਚ ਜਿਹੜਾ ਹੋਮਵਰਕ ਆ ਉਹ ਬੱਚਿਆਂ ਨੂੰ ਫੋਨਾਂ ਦੇ ਉੱਤੇ ਆਉਣ ਲੱਗ ਗਿਆ ਆਨਲਾਈਨ। ਹੁਣ ਫੋਨ ਕਰ ਕਰਨੇ, ਦੋ ਬੱਚੇ ਹੋਣਗੇ ਦੋ ਫੋਨ ਹੋਣਗੇ, ਤਿੰਨ ਬੱਚੇ ਹੋਣਗੇ ਤਿੰਨ ਫੋਨ ਹੋਣਗੇ। ਹੁਣ ਸਾਰੇ ਨੇ ਇੰਸਟਾਗ੍ਰਾਮ ਚਲਾ ਰਹੇ ਆ, ਸੋਸ਼ਲ ਮੀਡੀਆ ਸਭ ਦੇ ਕੋਲੇ ਚੱਲਦਾ। ਕਿਉਂਕਿ ਦੇਖੋ, ਉਹਦੇ ਵਿੱਚ ਇਹ ਆ ਵੀ ਜਿਹੜੇ ਇਹ ਬੋਲ ਰਹੇ ਨੇ, ਕੁਝ ਕੁ ਲੇਡੀਜ਼ ਬੋਲ ਰਹੀਆਂ, ਕੁਝ ਕੁ ਬੰਦੇ ਬੋਲ ਰਹੇ ਨੇ, ਦੇਖੇ ਗਲਤ ਬੋਲ ਰਹੇ ਨੇ, ਮਤਲਬ ਕਿ ਉਹਨਾਂ ਨੂੰ ਲੱਚਰਤਾ ਜਿਹੜੀ ਉਹ ਨਹੀਂ ਦਿਖ ਰਹੀ ਹੈਗੀ। ਉਹਨਾਂ ਨੂੰ ਇਹ ਦਿਖ ਰਿਹਾ ਵੀ ਸਾਡਾ ਫੇਮ ਆ ਇੱਕ, ਵੀ ਇਹਨੂੰ ਅਸੀਂ ਜਿਹੜਾ ਅੰਮ੍ਰਿਤਪਾਲ ਆ ਇਹਨੂੰ ਡੇਗੀਏ ਨੀਚੇ। ਪਰ ਅੰਮ੍ਰਿਤਪਾਲ ਨੇ ਦੇਖੋ ਜਿਹੜਾ ਗੁਨਾਹ ਕਰਕੇ ਆਪ ਕਬੂਲ ਤਾਂ ਲੈਤਾ, ਉਹਨੇ ਕਬੂਲਿਆ ਵੀ ਹਾਂ ਮੈਨੇ ਕੀਤਾ, ਇਹ ਗੰਦ ਸਾਫ਼ ਕੀਤਾ। ਦੇਖੋ, ਮੈਂ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਆ, ਜੇ ਸਾਨੂੰ ਉਹਦੇ ਨਾਲ ਗਰਦਨ ਵੀ ਕਟਾਉਣੀ ਪਈ ਤਾਂ ਅਸੀਂ ਬਰਾਬਰ ਖੜ ਕੇ ਕੱਟ ਕਟਾਵਾਂਗੇ। ਪਰ ਸਾਡੇ ਜਿਹੜੇ ਬੱਚੇ ਨੇ, ਇਹ ਬ- ਬੱਚੇ ਲੱਚਰਤਾ ਤੋਂ ਕੀ ਸਿੱਖਿਆ ਲੈਣਗੇ?
ਚੌਵੀ ਘੰਟੇ, ਹਾਂਜੀ ਬਿਲਕੁਲ ਜੀ, ਚੌਵੀ ਘੰਟਿਆਂ ਦੇ ਅੰਦਰ ਅੰਦਰ ਕਾਫੀ ਮਾਫੀਆਂ ਵੀ ਆ ਗਈਆਂ ਜਿਹੜੇ ਚੈਨਲ ਗੰਦ ਪਾ ਰਹੇ ਜੀ।
ਕਾਫੀ ਮਾਫੀਆਂ ਵੀ ਆ ਗਈਆਂ, ਅੱਜ ਉਹ ਮਾਫੀ ਮੰਗ ਰਹੇ ਨੇ, ਪਰ ਇੱਕ ਲੇਡੀਜ਼ ਕਹਿ ਰਹੀ ਆ ਵੀ ਮੈਂ ਮਾਫੀ ਅੱਜ ਨਹੀਂ ਮੰਗੂ, ਮੈਂ ਕੱਲ ਨਹੀਂ ਮੰਗੂ।
ਬਿਲਕੁਲ।
ਇੱਕ ਮੈਂ ਅੱਜ ਹੀ ਦੇਖੀ ਆ ਵੀਡੀਓ।
ਹੂੰ।
ਤੇ ਉਹਨਾਂ ਦਾ ਰੁਝਾਨ ਇਹ ਆ ਵੀ ਸਿਰਫ ਉਹਨਾਂ ਦਾ ਵੋਟਾਂ ਤੱਕ ਮਤਲਬ ਆ, ਉਹਨਾਂ ਨੇ ਵੋਟਾਂ ਲੈਣੀਆਂ ਨੇ, ਉਹਨਾਂ ਨੇ ਕੋਈ ਲੱਚਰਤਾ ਨਹੀਂ ਦੇਖਣੀ। ਉਹ ਕਹਿੰਦੇ ਨੇ ਵੀ ਅਸੀਂ ਲੀਡਰ ਆ। ਉਹ ਲੀਡਰਾਂ ਨੂੰ ਮੈਂ ਇਹ ਪੁੱਛਣਾ ਚਾਹੁੰਦੀ ਆ ਵੀ ਤੁਹਾਡਾ ਜੇ ਜਾਂਚ ਪੜਤਾਲ ਕੀਤੀ ਜਾਵੇ, ਤੁਹਾਡਾ ਪਿਛੋਕੜ ਦੇਖਿਆ ਜਾਵੇ, ਤਾਂ ਉਹਦੇ ਵਿੱਚ ਕੀ ਕੁਝ ਨਿਕਲੂਗਾ ਇਹ ਸਾਨੂੰ ਵੀ ਪਤਾ।
ਪਰ ਜਿਹੜੇ ਲੱਚਰਤਾ, ਉਹ ਲੱਚਰਤਾ ਤਾਂ ਲੱਚਰਤਾ ਹੀ ਆ, ਕਿਉਂਕਿ ਉਹਦੇ ਵਿੱਚ ਇਹ ਕਹਿ ਰਹੀ ਆ ਵੀ ਉਹਨੂੰ ਸਮਝਾਇਆ ਵੀ ਜਾ ਸਕਦਾ ਸੀ, ਉਹਨੂੰ ਕੁੱਟਿਆ ਮਾਰਿਆ ਵੀ ਜਾ ਸਕਦਾ ਸੀ। ਕੰਚਨ ਕੁਮਾਰੀ ਨੂੰ ਕੁੱਟਿਆ ਮਾਰਿਆ ਜਾਂਦਾ, ਕਿਉਂਕਿ ਫਿਰ ਉਹਦੇ ਵਿੱਚ ਜਾ ਕੇ ਤੁਸੀਂ ਉਹਨੇ ਨਾਲ ਮੋਢੇ ਨਾਲ ਮੋਢਾ ਕੰਚਨ ਕੁਮਾਰੀ ਨਾਲ ਜਾ ਕੇ ਲਾਉਂਗੇ, ਫਿਰ ਤੁਹਾਨੂੰ ਮੁੱਦਾ ਮਿਲ ਜੂਗਾ, ਫਿਰ ਤੁਸੀਂ ਅਰੈਸਟਾਂ ਪਵਾਉਂਗੇ ਅੰਮ੍ਰਿਤਪਾਲ ਨੂੰ ਵੀ ਇਹਨੂੰ ਕੁੱਟਿਆ, ਇਹਨੂੰ ਦਾਖਲ ਕਰੋ ਜੀ, ਇਹਦੀ ਹੱਡੀ ਪਸਲੀ ਤੋੜਤੀ। ਪਰ ਉਹਨੇ ਗੰਦ ਸਾਫ਼ ਕੀਤਾ ਨਾ।
ਬਿਲਕੁਲ ਜੀ,
ਮੈਂ ਉਹ ਲੀਡਰ ਨੂੰ ਕਹਿਣਾ ਚਾਹੁੰਦੀ ਹਾਂ, ਲੇਡੀਜ਼ ਨੂੰ, ਉਹਨੇ ਗੰਦ ਸਾਫ਼ ਕੀਤਾ ਨਾ ਇੱਥੋਂ ਵੀ, ਮਤਲਬ ਕਿ ਉਹ ਗੰਦ ਸਾਫ਼ ਨਹੀਂ ਹੋਣਾ ਚਾਹੀਦਾ। ਤੁਹਾਡਾ ਕਹਣਾ ਵੀ ਇਹ ਚੱਲਣਾ ਚਾਹੀਦਾ ਸਾਰਾ ਸਿਸਟਮ, ਇਹ ਬੱਚੇ ਦੇਖਣ, ਬੱਚੇ ਇਹਨਾਂ ਤੋਂ ਸਿੱਖਣ ਨੌਲੇਜ ਤੇ ਗਾਹਾਂ ਬੱਚਿਆਂ ਨੂੰ ਪੀੜ੍ਹੀ ਪਵੇ ਇਹ ਵੀ ਕੱਪੜੇ ਉਤਾਰ ਕੇ ਸੋਸ਼ਲ ਮੀਡੀਆ ਤੇ ਆ ਜਾਓ, ਤੁਸੀਂ ਗੰਦ ਪਾਓ ਪੂਰਾ ਫੁੱਲ। ਸੋ ਇਸ ਕਰਕੇ ਸਾਡੇ ਜਿਹੜੇ ਰਹਿਬਰ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਬਾਬਾ ਸਾਹਿਬ ਜੀ, ਸਾਡੀਆਂ ਮਾਈ ਭਾਗੋ, ਸਵਿਤਰੀ ਵਰਗੀ, ਫੁੱਲੇ ਵਰਗੀਆਂ, ਸੋ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਨੇ ਸੰਘਰਸ਼ ਲੜੇ ਨੇ, ਉਹਨਾਂ ਦੇ ਮਤਲਬ ਕਿ ਲਾਈਨ ਤੇ ਚੱਲਦੇ ਚੱਲਦੇ ਆਪਾਂ ਲਾਈਨ ਤੋਂ ਆਊਟ ਹੋ ਰਹੇ ਹਾਂ ਤੇ ਗੱਲਾਂ ਆਪਾਂ ਕਿਹੜੀਆਂ ਕਰਦੇ ਹਾਂ ਤੇ ਪਿੱਛੇ ਆਪਾਂ ਲੜਾਈ ਲੜਦੇ ਹਾਂ ਮਜ਼ਦੂਰ ਦਬਕੇ ਦੀ। ਸੋ ਇਸ ਕਰਕੇ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ, ਦੇਖੋ ਉਹ ਲੇਡੀਜ਼ ਨੂੰ ਵੀ ਜਿਹੜੀ ਹੈਗੀ ਇਹ ਸਿਸਟਮ ਆ, ਇਹ ਜਿਹੜਾ ਤੁਹਾਡਾ ਇਹ ਗਲਤ ਆ, ਸਿਰਫ ਇੱਕ ਤੁਹਾਨੂੰ ਵੋਟਾਂ ਤੱਕਰ ਮਤਲਬ ਆ, ਹੋਰ ਤੁਹਾਡਾ ਕੋਈ ਇਹਦੇ ਵਿੱਚ ਰੁਝਾਨ ਨਹੀਂ ਹੈਗਾ। ਚਾਹੇ ਉਹ ਪ੍ਰਵਾਸੀ ਹੋਵੇ, ਚਾਹੇ ਉਹ ਕੋਈ ਵੀ ਦੇਸ਼ ਦੇ ਵਿੱਚੋਂ ਆਇਆ ਹੋਵੇ, ਵੀ ਉਹਦੀ ਵੋਟ ਬਣਨੀ ਚਾਹੀਦੀ ਆ। ਸਾਨੂੰ ਵੋਟਾਂ ਤੱਕਰ ਦਾ ਹੀ ਮਤਲਬ ਆ, ਹੋਰ ਨਹੀਂ ਸਾਨੂੰ ਇਹਦੇ ਵਿੱਚ ਮਤਲਬ ਕਿ ਕੁਛ ਚਾਹੀਦਾ ਹੈਗਾ। ਪਰ ਇਹ ਦੇਖੋ ਭੜਕਾ ਭੜਕਾਊ ਅੱਜ ਮਾਹੌਲ ਹੋ ਰਿਹਾ punjab ਦੇ ਵਿੱਚ। punjab ਬਿਹਾਰੀ ਆ ਕੇ, ਯੂਪੀ ਬਿਹਾਰ ਦੇ ਆ ਕੇ ਬਾਹਰੋਂ ਇੱਥੇ ਮਤਲਬ ਕਿ ਸਿੱਖੀ ਦਾ ਜਿਹੜਾ ਪ੍ਰਚਾਰ ਕਰ ਰਹੇ ਨੇ, ਅੰਮ੍ਰਿਤ ਛਕ ਰਹੇ ਨੇ, ਇੱਥੋਂ ਦੇ ਆਧਾਰ ਕਾਰਡ, ਵੋਟਰ ਕਾਰਡ ਆ, ਉਹਨਾਂ ਦੇ ਰਾਸ਼ਨ ਕਾਰਡ ਬਣ ਰਹੇ ਨੇ। ਪਹਿਲਾਂ ਮੈਨੂੰ ਇਹ ਦੱਸੋ, ਆਪਣੇ ਜਿਹੜੇ ਬੱਚੇ ਬਾਹਰ ਜਾਂਦੇ ਨੇ ਪੜ੍ਹ ਲਿਖ ਕੇ ਵੀਹ ਵੀਹ ਲੱਖ, ਪੱਚੀ ਪੱਚੀ ਲੱਖ ਜਾ ਕੇ, ਉਹਨਾਂ ਨੂੰ ਪੀ ਆਰ ਫਿਰ ਵੀ ਨਹੀਂ ਮਿਲਦੀ ਹੈਗੀ, ਫਿਰ ਵੀ ਉਹ ਮਤਲਬ ਕਿ ਉੱਥੇ ਵਿਚਾਰੇ ਧੱਕੇ ਖਾਂਦੇ ਨੇ।
ਬਿਲਕੁਲ ਜੀ।
ਇੱਥੇ punjab ਦੇ ਵਿੱਚ ਦਾਦਾਗਿਰੀ ਕਰਦੇ ਨੇ ਭਈਏ ਆ ਕੇ, ਪਰ ਇਹ ਪੰਜਾਬੀਆਂ ਦਾ ਹੀ ਜਿਹੜਾ ਹੈਗਾ ਇਹ ਇਹ ਹੱਥਾਂ ਵਿੱਚ ਜਿਹੜੇ ਭਈਆਂ ਨੂੰ ਇੱਧਰ ਮਤਲਬ ਕਿ ਰਿਹਾਇਸ਼ ਨੂੰ ਤੁਸੀਂ ਐਡੀਆਂ ਐਡੀਆਂ ਕੋਠੀਆਂ ਪਾ ਲਈਆਂ।
ਇਹ ਵੋਟ ਵੋਟ ਬੈਂਕ ਹੈ ਜੀ ਸਾਰੀ, ਉਹਨਾਂ ਨੇ ਵੋਟ ਸਰਪੰਚ ਨੇ ਪਿੰਡਾਂ ਦੇ, ਉਹ ਨੇ।
ਬਿਲਕੁਲ ਬਿਲਕੁਲ, ਵੋਟ ਵਾਲਾ ਸਿਸਟਮ ਕਰ ਰੱਖਿਆ ਵੀਰ ਜੀ, ਹੋਰ ਕੋਈ ਇੱਥੇ ਨਹੀਂ।
ਬਿਲਕੁਲ।
ਸਰਕਾਰਾਂ ਨੂੰ ਵੋਟ ਚਾਹੀਦੀ ਆ, ਨਾ ਉਹਨਾਂ ਨੂੰ ਲੱਚਰਤਾ ਤੱਕ ਮਤਲਬ ਆ, ਨਾ ਉਹਨਾਂ ਨੂੰ ਕੋਈ ਇਹ ਆ ਵੀ ਕਿਸੇ ਦੀ ਧੀ ਖਰਾਬ ਹੁੰਦੀ ਆ, ਕਿਸੇ ਦਾ ਪੁੱਤ ਖਰਾਬ ਹੁੰਦਾ। ਇਹ ਜਿਹੜਾ ਹੈਗਾ ਨਸ਼ਾ ਤੇ ਲੱਚਰਤਾ, ਇਹ ਖਤਮ ਹੋਣੀ ਚਾਹੀਦੀ ਆ ਦੇਖੋ।
ਭੈਣੇ, ਇੱਕ ਸਿੱਧਾ ਸਵਾਲ ਮੇਰਾ ਇਹ ਆ ਵੀ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਆ ਰਹੀਆਂ ਨੇ, harpreetkaurdhuri ਨੂੰ ਅਸੀਂ ਰਾਜਨੀਤੀ ਵਿੱਚ ਦੇਖਾਂਗੇ ਜੀ?
ਹਾਂਜੀ ਵੀਰ ਜੀ, ਇਹਦੇ ਉੱਤੇ ਵਿਚਾਰ ਜਿਹੜੇ ਸਾਡੇ ਚੱਲ ਰਹੇ ਨੇ, ਮੀਟਿੰਗਾਂ ਚੱਲ ਰਹੀਆਂ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਸਾਨੂੰ ਜਿਹੜਾ ਹੈਗਾ ਮੈਂ ਹੋਰ ਵੀ ਮਤਲਬ ਕਿ ਮਜ਼ਦੂਰ ਦਬਕਾ ਜਿਹੜਾ ਮੇਰੇ ਵਰਗੇ ਭਰਾ ਜਾਂ ਭੈਣਾਂ ਸੰਘਰਸ਼ ਦੇ ਵਿੱਚ ਆਈਆਂ ਹੋਈਆਂ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗੀ ਵੀ ਜਿੰਨੇ ਚਿਰ ਆਪਾਂ ਸੱਤਾ ਦੇ ਵਿੱਚ ਨਹੀਂ ਆਉਂਦੇ, ਉਨੇ ਚਿਰ ਆਪਣਾ ਜਿਹੜਾ ਖਾਸ ਕਰਕੇ ਮਜ਼ਦੂਰ ਦਬਕੇ ਦਾ ਜਿਹੜਾ।
ਕੋਈ ਮਨ ਬਣਾਇਆ ਪਾਰਟੀ ਦਾ
ਹਾਂਜੀ ਵੀਰ ਜੀ, ਮਨ ਬਣਾਇਆ ਹੋਇਆ।
ਵੀ ਕਿਹੜੀ ਪਾਰਟੀ 'ਚ ਜਾਣਾ?
ਹਾਂਜੀ, ਜ਼ਰੂਰ ਦੋ ਹਜ਼ਾਰ ਸਤਾਈ ਦੇ ਵਿੱਚ ਹੁੰਮ ਹੁਮਾ ਕੇ ਇਲੈਕਸ਼ਨ ਲੜਾਂਗੇ ਅਸੀਂ, ਕਿਉਂਕਿ ਸਾਡੇ ਜਿਹੜੇ ਮਜ਼ਦੂਰ ਤਬਕਾ ਉਹਨਾਂ ਦਾ ਬਹੁਤ ਬੁਰਾ ਹਾਲ ਆ। ਸਾਡੀਆਂ ਜਿਹੜੀਆਂ ਪਹਿਲਾਂ ਸੱਤਰ ਪਝੱਤਰ ਸਾਲ ਹੋ ਗਏ ਸਰਕਾਰਾਂ ਨੇ, ਉਹਨਾਂ ਨੇ ਨਹੀਂ ਕੋਈ ਵੀ ਗੱਲਬਾਤ ਸੁਣੀ, ਅਤੇ ਹੁਣ ਆਮ ਪਾਰਟੀ ਦਾ ਤੁਸੀਂ ਨੇ ਰੁਝਾਨ ਦੇਖ ਹੀ ਲਿਆ। ਉਹਦੇ ਵਿੱਚ ਤਾਂ ਇਹ ਆ ਵੀ ਪਾੜੋ ਅਤੇ ਰਾਜ ਕਰੋ, ਚਾਹੇ ਉਹਦੇ ਵਿੱਚ ਕਿਸਾਨ ਹੋਵੇ, ਚਾਹੇ ਉਹਦੇ ਵਿੱਚ ਮਜ਼ਦੂਰ ਹੋਵੇ, ਪਰ ਕਿਸੇ ਦੀ ਸੁਣਵਾਈ ਨਹੀਂ ਹੈਗੀ ਇੱਥੇ। ਅਤੇ ਇਹ ਸੀਗਾ।
ਭੈਣ, ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ, ਗੱਲਬਾਤ ਕੀਤੀ, ਤੇ ਉਮੀਦ ਕਰਦੇ ਹਾਂ ਤੁਸੀਂ ਆਉਣ ਵਾਲੇ ਟਾਈਮ 'ਚ ਇੱਦਾਂ ਹੀ ਸਮਾਜ ਭਲਾਈ ਦੇ ਕੰਮ ਕਰਦੇ ਰਹੋ ਤੇ ਅੱਗੇ ਤੁਹਾਡਾ ਜਿਹੜਾ ਫਿਊਚਰ ਆ ਬ੍ਰਾਈਟ ਰਹੇ। ਧੰਨਵਾਦ ਜੀ।